ਯੂ ਪੈਪ ਜੀ, ਇਹ ਸਾਰਾ ਆਪਾਂ ਆਪ ਮਾਲ ਤਿਆਰ ਕਰਦੇ ਆ ਜੀ।
ਜੀ।
ਹਾਂਜੀ, ਥੱਲੜਲੇ ਬੰਨੇ ਵੈਲਡਿੰਗ ਕਰ ਦਿੰਦੇ ਪਲੇਟ, ਉਹਦੇ ਉੱਪਰ ਲਾ ਦਿੰਦੇ ਆ ਫਿਟਿੰਗ ਆਪਾਂ ਭਾਜੀ।
ਜੀ। ਜੀ।
ਆਹ ਵੇਖੋ ਤੁਸੀਂ, ਪਲੇਟ ਪਾ ਕੇ।
ਫੁੱਲ ਪਲੇਟ ਆ ਉਹ ਸਿਰੇ ਤੱਕ ਜੀ।
ਹਾਂਜੀ, ਬਾਕੀ ਭਾਜੀ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਆ, ਕੋਈ ਮਗਰਾਟ ਪਾਟੇ ਕੁਛ ਵੀ ਹਿੱਲੇ ਉਹਦੀ ਆਪਾਂ ਨਹੀਂ ਜ਼ਿੰਮੇਵਾਰੀ ਹੁੰਦੀ ਆ ਜੀ।
ਕੀ ਬਾਤ ਆ ਜੀ। ਜੀ।
ਸਭ ਤੋਂ ਜ਼ਿਆਦਾ ਚੱਲਣਾ ਜਿਹਦੇ ਵਿੱਚ ਡਾਊਨ ਸੀਲਿੰਗ ਕਰਵਾਉਂਦੇ ਆ ਜੀ ਜ਼ਿਆਦਾ।
ਇਹ ਮਾਡਲ ਦੇ ਜੀ।
ਹਾਂਜੀ, ਬਾਕੀ ਆਪਣਾ ਡਾਊਨ ਸੀਲਿੰਗ ਹੋਈ ਵੀ ਪਈ ਆ, ਉਹ ਵੀ ਤੁਹਾਨੂੰ ਚੈੱਕ ਕਰਵਾਵਾਂਗੇ ਆਪਣਾ।
ਮਤਲਬ ਵਾਇਰਿੰਗ ਵੀ ਰੈਡੀ ਕਰਕੇ ਦਿੰਦੇ ਆ ਪੂਰੀ ਐਨ।
ਹਾਂਜੀ, ਉਹ ਸਾਰਾ ਕੁਛ ਭਾਜੀ ਉਹਦੀ ਬਾਕੀ 1 ਸਾਲ 2 ਸਾਲਾਂ ਦੀ ਆਪਣੀ ਗਾਰੰਟੀ ਹੋਊਗੀ, ਤਾਰਾਂ ਦੇ ਵਿੱਚ ਵੀ ਕੁਛ ਵੀ ਹੋ ਜੇ ਤੇ।
ਜੀ।
ਇਹਦੇ ਵਿੱਚ ਭਾਜੀ ਜਾਲੀ ਆ ਜੀ, ਆਹ ਚੈੱਕ ਕਰੋ ਜੀ।
ਓਕੇ।
ਹਾਂਜੀ, ਇਧਰਲੇ ਬੰਨੇ ਵੀ ਜਾਲੀ ਆ ਜੀ, ਇਹਦੇ ਵਿੱਚ ਵਾਰ ਵੀ ਜਾਲੀ ਆ ਜੀ।
ਇੱਧਰ ਮਤਲਬ ਇਹ
ਇਹਦੇ ਨਾਲ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਸਟਾਰ ਲਾਈਟ ਆ ਜੀ, ਉਹ ਵੀ ਆਪਣੇ ਕੋਲ ਹੀ ਪਈ ਹੈ।
ਸਾਨੂੰ ਜ਼ਰੂਰ ਦਿਖਾਓ
ਇਹ ਭਾਜੀ ਜਿੱਦਾਂ ਕਿ ਓਵਲ ਸਿਸਟਮ ਆਉਣ ਡਿਆ ਪਿਆ ਜੀ।
ਜੀ।
ਹਾਂਜੀ, ਉਹ ਵੀ ਆਪਾਂ ਲਾਉਂਦੇ ਆ ਜੀ ਉਹ।
ਤਾਂ
ਹਾਂਜੀ, ਉਹ ਭਾਜੀ ਆੜੀ ਪਈ ਆ ਆਪਣੀ ਤਿਆਰ ਹੁੰਦੀ ਹੈ ਜੀ।
ਇਹ ਮੈਂ ਇਹਦਾ ਕੰਮ ਚੱਲ ਰਿਹਾ ਜੀ ਪ੍ਰੋਸੈਸ 'ਚ ਆ।
ਹਾਂਜੀ, ਇਹ ਚੱਲਣ ਦਿਆ ਜੀ। ਹਾਂਜੀ, ਆੜਾ ਜੀ, ਹਾਂਜੀ, ਉਹ ਤੇ ਆੜਾ ਸਿਸਟਮ ਲਾਉਣਾ।
ਇਹਦੇ ਤੇ ਉਹਦੇ ਤੇ ਇਹ ਸਿਸਟਮ ਲੱਗਣਾ 4 4 ਵਾਲਾ।
ਹਾਂਜੀ, ਇਹੋ ਲੈਦਰ ਮਿਲ ਜੂ।
ਹਾਂਜੀ, welcome ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਇੱਕ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ ਨਵੇਂ ਟੌਪਿਕ ਦੇ ਵਿੱਚ ਉੱਤੇ।
ਹਾਂਜੀ ਹਾਂਜੀ,
ਉਹ ਕੀ ਟੌਪਿਕ ਆ? ਟਰੈਕਟਰ ਅਸੈਸਰੀ। ਅੱਜ ਕੱਲ੍ਹ ਟਰੈਕਟਰ ਮੋਡੀਫਾਈ ਬਹੁਤ ਹੋ ਰਹੇ ਨੇ ਤੇ ਟਰੈਕਟਰ ਦੀ ਅਸੈਸਰੀ, Music System ਵਗੈਰਾ, ਲਾਈਟਾਂ ਵਗੈਰਾ ਸਾਰਾ ਦਿਖਾਵਾਂਗੇ।
ਉਹ 11 speaker ਆ, ਉਹ ਤੇ ਹੋ ਜਾਂਦੇ, ਕੋਈ ਚੱਕਰ ਹੀ ਨਹੀਂ, ਇੱਥੇ ਦੋ ਨਿਕਲ ਆਉਣਗੇ।
ਆਪਾਂ ਪਹੁੰਚੇ ਹੋਏ ਹਾਂ ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ ਤੇ ਭਰਾ ਨੂੰ ਆਪਾਂ ਮਿਲਾਉਂਦੇ ਆ, ਉਹ ਕੀ ਕੀ ਅਸੈਸਰੀ ਉਹਨਾਂ ਕੋਲ ਅਵੇਲੇਬਲ ਆ ਤੇ ਕਿਹੜਾ ਕਿਹੜਾ ਸਿਸਟਮ ਲਾ ਰਹੇ ਨੇ, ਸਾਰਾ ਕੁਝ ਦਿਖਾਉਂਦੇ ਆ। ਤੇ ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਕਰ ਦਿਓ ਸ਼ੇਅਰ। ਲਓ ਜੀ, ਆਪਾਂ ਮਿਲਾਉਂਦੇ ਆ ਭਰਾ ਨੂੰ ਤੁਹਾਨੂੰ। ਠੀਕ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਆਪਣਾ ਨਾਮ ਗੁਰਵਿੰਦਰ ਸਿੰਘ ਜੀ, ਮੇਰਾ ਨਾਮ, ਮੇਰੀ ਫਰਮ ਦਾ ਨਾਮ ਜੀ ਸਰਾਂ ਟਰੈਕਟਰ ਅਸੈਸਰੀ ਨਾਂ ਤੇ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ। ਤੇ ਆਪਣੀ ਲੋਕੇਸ਼ਨ, ਸ਼ਹਿਰ ਕਿਹੜਾ ਆਪਣਾ ਜੀ, ਉਹ ਦੁਬਾਰਾ ਇੱਕ ਵਾਰ।
ਲੋਕੇਸ਼ਨ ਭਾਜੀ ਆਪਣਾ ਤਰਨਤਾਰਨ ਸ਼ਹਿਰ ਹੀ ਹੈ, ਆਪਣੀ ਇੱਥੇ ਸ਼ਾਪ ਜੇ, ਨਾਲ ਹੀ ਮੈਸੀ ਟਰੈਕਟਰ ਏਜੰਸੀ ਹੈ ਜੀ।
ਠੀਕ ਹੈ ਜੀ। ਜੀ। ਮੈਸੀ ਟਰੈਕਟਰ ਏਜੰਸੀ ਆ ਜੀ।
ਹਾਂਜੀ ਹਾਂਜੀ, ਇਹ ਭਾਜੀ ਸਰਹਾਲੀ ਤੋਂ ਤਰਨਤਾਰਨ ਰੋਡ ਆ ਜਿਹੜਾ ਮੇਨ ਆ ਜੀ।
ਤੇ ਰੋਡ ਕਿਹੜਾ ਜੀ ਇਹ, ਆਪਾਂ ਰੋਡ ਵੀ ਦੱਸੀਏ?
ਹਾਂਜੀ, ਜਿਹੜੀ ਅੰਦਰ ਨੂੰ ਇੰਟਰ ਹੁੰਦਾ ਜੀ।
ਸਰਹਾਲੀ ਤੋਂ ਜੀ। ਓਕੇ।
ਹਾਂਜੀ
ਤੇ ਵੀਰ ਜੀ, ਆਪਣੇ ਕੋਲ ਅਸੈਸਰੀ ਦੇ ਵਿੱਚ ਕੀ ਕੀ ਆਪਾਂ ਲਾ ਰਹੇ ਹਾਂ ਮੋਡੀਫਿਕੇਸ਼ਨ ਦਾ ਜੀ?
ਭਾਜੀ, ਆਪਣੇ ਤਾਂ ਫਾਈਬਰ ਹੁੱਡ ਹੁੰਦੀ ਹੈ, Music System ਹੁੰਦਾ ਹੈ, ਲਾਈਟਾਂ ਹੁੰਦੀਆਂ, ਸਟੀਅਰਿੰਗ ਹੁੰਦੇ, ਸਲੈਂਸਰ ਹੁੰਦੇ ਜੀ, ਸਾਰੀ ਅਸੈਸਰੀ ਆਪਣੇ ਅਵੇਲੇਬਲ ਆ ਜੀ।
ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂਜੀ,
ਜਿੱਦਾਂ ਮਤਲਬ ਫਾਈਵ ਹੁੱਡ ਨੇ ਟਰੈਕਟਰਾਂ ਦੇ
ਆੜੇ ਭਾਜੀ ਯੂ ਪੈਪ ਜੀ, ਇਹ ਸਾਰਾ ਆਪਾਂ ਆਪ ਮਾਲ ਤਿਆਰ ਕਰਦੇ ਆ ਜੀ।
ਜੀ,
ਹਾਂਜੀ, ਬਾਕੀ ਤੁਸੀਂ ਬਣਿਆ ਵੇਖ ਸਕਦੇ, ਕੋਈ ਪੇਂਟ ਨਹੀਂ ਹੋਇਆ, ਸਾਰਾ ਕੁਛ ਆਪਾਂ ਪੇਂਟ ਪੂੰਟ ਆਪ ਹੀ ਕਰਦੇ ਆ।
ਫੁੱਲ ਹੈਵੀ ਦੇ ਵਿੱਚ, ਮਤਲਬ ਜੋ ਇਹਦਾ ਤੁਸੀਂ ਬਲ ਪਵਾਉਂਦੇ ਹੋ, ਆਪ ਖੁਦ ਤਿਆਰ ਕਰਦੇ ਹੋ, ਮਤਲਬ ਇਹ ਨਹੀਂ ਵੀ ਰੈਡੀਮੇਡ ਲੈ ਕੇ ਆਉਂਦੇ ਹੋ, ਫੁੱਲ ਹੈਵੀ ਦੇ ਵਿੱਚ ਪਾਈਪ ਲੈ ਕੇ ਉਹਨੂੰ ਤਿਆਰ ਕਰਾਉਂਦੇ ਹੋ ਜੀ।
ਹਾਂਜੀ, ਫੁੱਲ ਹੈਵੀ ਦੇ ਵਿੱਚ ਹੋਊਗਾ ਜੀ। ਹਾਂਜੀ ਹਾਂਜੀ, ਆਪ ਕਰਦੇ ਭਾਜੀ। ਹਾਂਜੀ, ਆਪਾਂ ਸਾਰਾ ਭਾਜੀ। ਹਾਂਜੀ ਹਾਂਜੀ ਭਾਜੀ, ਬਾਕੀ ਤੁਸੀਂ ਇਹਦੀ ਫਾਰਮ ਟਰੈਕ ਦੀ ਫਿਟਿੰਗ ਵੀ ਚੈੱਕ ਕਰ ਸਕਦੇ ਜੇ।
ਠੀਕ। ਤੇ ਜੀ।
ਆਜੋ ਤੁਹਾਨੂੰ ਉਹਦੀ ਆਪਾਂ ਚੈੱਕ ਕਰਵਾ ਦਿੰਦੇ ਹਾਂ।
ਤੇ ਹੁਣ ਵੀ ਇਹਨਾਂ ਕੋਲ ਟਰੈਕਟਰ ਆਇਆ ਪਿਆ ਤੇ Music System ਲੱਗਣਾ ਤੇ ਤਿਆਰ ਹੋ ਰਿਹਾ ਜੀ।
ਹਾਂਜੀ, ਇਹਦੇ ਭਾਜੀ ਕਈ ਕਰਦੇ ਆ ਕਿ ਇੱਥੋਂ ਥੱਲੜਲੇ ਬੰਨੇ ਵੈਲਡਿੰਗ ਕਰ ਦਿੰਦੇ ਪਲੇਟ, ਉਹਦੇ ਉੱਪਰ ਲਾ ਦਿੰਦੇ ਆ ਫਿਟਿੰਗ ਆਪਾਂ।
ਜੀ। ਜੀ।
ਭਾਜੀ ਆਹ ਵੇਖੋ ਤੁਸੀਂ, ਪਲੇਟ ਪਾ ਕੇ।
ਫੁੱਲ ਪਲੇਟ ਆ ਉਹ ਸਿਰੇ ਤੱਕ ਜੀ।
ਹਾਂਜੀ ਹਾਂਜੀ, ਇਹ ਆਪਾਂ ਸਾਰੀ ਪਲੇਟ ਤੇ ਫਿਟਿੰਗ ਕਰਦੇ ਆ ਜੀ, ਜੋ ਨਟ ਬੋਲਟ ਦੇ, ਕੋਈ ਆਪਾਂ ਵੈਲਡਿੰਗ ਵਾਲਾ ਕੰਮ ਨਹੀਂ ਕਰਦੇ।
ਕੀ ਬਾਤ ਆ ਜੀ। ਜੀ।
ਬਾਕੀ ਕਲੰਪ ਲਾ ਕੇ ਦਿੰਦੇ ਆ ਜੀ।
ਉਰੇ ਵੀ ਕੋਈ ਵੈਲਡ ਨਹੀਂ ਹੈ, ਕਲੰਪ ਲੱਗੇ ਹੋਏ ਨੇ। ਆਰਾਮ ਨਾਲ ਜੇ ਕੱਲ੍ਹ ਨੂੰ ਖੋਲਣੇ ਵੀ ਆਪਾਂ ਖੋਲ ਵੀ ਸਕਦੇ ਹਾਂ।
ਹਾਂਜੀ, ਇਹਨਾਂ ਦਾ ਪਹਿਲਾਂ ਯੂ ਪੈਪ ਆਪਣੇ ਲਵਾ ਕੇ ਖੜਿਆ ਸੀਗਾ, ਅੱਜ ਇਹਨੂੰ ਆਪਾਂ Music System ਵੀ ਲਾਉਣਾ ਜੇ ਤੇ ਫਾਈਬਰ ਹੁੱਡ ਵੀ ਲਾਉਣੀ ਆ ਜੀ।
ਜੀ ਜੀ। ਜਿੱਦਾਂ ਤੁਹਾਡੀ ਫਿਟਿੰਗ ਆ, ਇਹਦੇ ਨਾਲ ਇਹ ਆ ਵੀ ਇੱਕ ਤਾਂ ਮਗਰਾਟਾਂ ਦੀ ਮਜ਼ਬੂਤੀ ਹੋ ਗਈ, ਮਗਰਾਟ ਹਿਲਦਾ ਨਹੀਂ ਹੈ ਨਾ ਜੀ, ਤੇ ਨਾਲੇ ਆਪਣੀ ਫਾਈਬਰ ਹੁੱਡ ਟੰਗੀ ਲੱਗ ਜਾਣੀ ਆ ਤੇ ਨਾਲੇ Music System ਲਾ ਜਾਣਾ।
ਹਾਂਜੀ ਭਾਜੀ। ਹਾਂਜੀ ਹਾਂਜੀ, ਬਾਕੀ ਭਾਜੀ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਆ, ਕੋਈ ਮਗਰਾਟ ਪਾਟੇ ਕੁਛ ਵੀ ਹਿੱਲੇ ਉਹਦੀ ਆਪਾਂ ਨਹੀਂ ਜ਼ਿੰਮੇਵਾਰੀ ਹੁੰਦੀ ਆ ਜੀ, ਉਹਦਾ ਆਪਾਂ ਸਾਰਾ ਹੱਲ ਕਰਕੇ ਦੇਈਦਾ ਕਸਟਮਰ ਨੂੰ।
ਜੀ ਜੀ ਜੀ। ਤੇ ਆਪਣੇ ਸਾਰੇ ਟਰੈਕਟਰਾਂ ਦੀ ਆਪਣੇ ਕੋਲ ਅਵੇਲੇਬਲ ਨੇ, ਜਿਹੜਾ ਮਰਜ਼ੀ ਟਰੈਕਟਰ ਮਾਡਲ ਆ, ਮਤਲਬ ਕਸਟਮਰ ਫੋਨ ਤੇ ਗੱਲ ਕਰਕੇ ਟਰੈਕਟਰ ਦੱਸ ਸਕਦਾ ਤੇ ਆ ਕੇ ਲਵਾ ਸਕਦਾ ਜੀ।
ਹਾਂਜੀ, ਸਾਰੇ ਟਰੈਕਟਰਾਂ ਦੀ ਅਵੇਲੇਬਲ ਹੈ। ਹਾਂਜੀ ਹਾਂਜੀ, ਹਰੇਕ ਟਰੈਕਟਰ ਦੀ ਮਿਲ ਜੂਗੀ ਭਾਜੀ। ਹਾਂਜੀ,
ਤੇ ਇਹਦੇ ਵਿੱਚ ਆਪਣੇ ਕੋਲ ਜਿਹੜੇ ਉੱਪਰ ਫਾਈਬਰ ਲੱਗਦੀ ਆ, ਉਹ ਕਿਹੜੇ ਕਿਹੜੇ ਮਾਡਲ ਨੇ, ਉਹ ਵੀ ਸਾਨੂੰ ਦਿਖਾ ਦਿਓ।
ਉਹ ਭਾਜੀ ਆ ਜਾਓ ਜੀ। ਇੱਕ ਤਾਂ ਭਾਜੀ ਆਹ ਆ ਗਿਆ ਹੋਲੈਂਡ ਮਾਡਲ ਜੀ, ਜਿਹੜਾ ਸਭ ਤੋਂ ਜ਼ਿਆਦਾ ਚੱਲਣ ਦਿਆ ਸਿੰਪਲ ਦੇ ਵਿੱਚ ਜੀ।
ਓਕੇ, ਜਿਹੜਾ ਜ਼ਿਆਦਾ ਫੇਮਸ ਆ। ਓਕੇ, ਅੱਜ ਦੀ ਜੇ ਆਪਾਂ ਟਾਈਮ ਗੱਲ ਕਰੀਏ
ਹਾਂਜੀ, ਅੱਜ ਦੀ ਡੇਟ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਚੱਲਣਾ, ਜਿਹਦੇ ਵਿੱਚ ਡਾਊਨ ਸੀਲਿੰਗ ਕਰਵਾਉਂਦੇ ਆ ਜੀ ਜ਼ਿਆਦਾ।
ਇਹ ਮਾਡਲ ਦੇ ਜੀ।
ਹਾਂਜੀ, ਬਾਕੀ ਆਪਣਾ ਡਾਊਨ ਸੀਲਿੰਗ ਹੋਈ ਵੀ ਪਈ ਆ, ਉਹ ਵੀ ਤੁਹਾਨੂੰ ਚੈੱਕ ਕਰਵਾਵਾਂਗੇ ਆਪਣਾ।
ਜੀ, ਡਾਊਨ ਸੀਲਿੰਗ ਦਾ ਕੰਮ ਵੀ ਤੁਸੀਂ ਨਾਲ ਕਰਦੇ ਹੋ, ਵੈਰੀ ਗੁੱਡ, ਉਹ ਤਾਂ ਬਹੁਤ ਵਧੀਆ।
ਹਾਂਜੀ, ਉਹ ਆਪਾਂ ਆਪ ਹੀ ਕਰਦੇ। ਹਾਂਜੀ,
ਤੇ ਜਿਹੜੇ ਇਹ ਮਾਡਲ ਨੇ ਜੀ?
ਜਿਹੜੀਆਂ ਭਾਜੀ ਆਪਣੀਆਂ ਫਾਈਬਰ ਫੈਕਟਰੀ ਦੇ ਵਿੱਚੋਂ ਮਾਲ ਆਉਂਦਾ ਜੀ, ਆਪਾਂ ਆਪ ਤਿਆਰ ਕਰਵਾਉਂਦੇ ਆ ਜੀ।
ਜੀ
ਇਹਦੀ ਆਪਣੀ 3-4 ਸਾਲ ਦੀ ਗਾਰੰਟੀ ਹੁੰਦੀ ਹੈ ਜੀ।
ਜੀ ਜੀ
ਫਾਈਬਰ ਦੇ ਵਿੱਚ ਤੇੜ ਪੈ ਜੇ ਜਾਂ ਭੁਰਨ ਡੈ ਪਏ, ਕੁਛ ਵੀ ਹੋ ਜੇ ਇਹਨੂੰ।
ਜੀ।
ਹਾਂਜੀ,
ਤੇ ਜਿੱਦਾਂ ਇਹ ਇੱਕ ਮਾਡਲ ਹੋ ਗਿਆ,
ਇਹੜਾ ਭਾਜੀ ਸਾਰੇ, ਹਾਂਜੀ, ਇੱਕ A1 model ਜੇ, A1 plus model ਜੇ, ਸਿੰਪਲ ਮਾਡਲ ਦੇ ਵਿੱਚ ਆ ਜਾਂਦਾ ਜੀ, ਜਿਹੜੇ ਰੈਗੂਲਰ ਚੱਲਦੇ ਆ ਮਾਡਲ ਆਪਣੇ ਤੋਂ ਹੀ।
ਜਿੱਦਾਂ ਆ ਜੀ, ਤੇ ਆਹ ਨੀਚੇ ਉਹੀ ਮਾਡਲ ਪਏ ਨੇ।
ਹਾਂਜੀ, ਇਹ ਭਾਜੀ ਆਪਣਾ ਸਾਰਾ ਥੱਲੇ ਵਾਲਾ ਮਾਲ ਤਿਆਰ ਪਿਆ ਜੀ। ਬਸ।
ਇਹ ਮਤਲਬ ਪੇਂਟ ਹੋ ਕੇ ਤਿਆਰ ਹੋਇਆ ਪਿਆ, ਇਹ ਵਿਦਆਊਟ ਪੇਂਟ ਆ ਜੀ, ਮਤਲਬ ਮਾਲ ਸੇਮ ਆ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ
ਮਤਲਬ ਜੇ ਕੋਈ ਗਾਹਕ ਮੌਕੇ ਦੀ ਮੌਕੇ ਕਹਿੰਦਾ ਵੀ ਸਾਨੂੰ ਹੁਣੇ ਤਿਆਰ ਦਿਓ ਹਨਾ ਜੀ, ਤਾਂ ਤੁਸੀਂ ਪੇਂਟ ਹੋਈ ਵੀ ਦੇ ਦਿੰਦੇ ਹੋ।
ਹਾਂਜੀ, ਉਹ ਆਪਣੇ ਭਾਜੀ ਤਿਆਰ ਮਾਲ ਹੁੰਦਾ ਜੀ। ਜਿੱਦਾਂ ਬਾਕੀ ਬਾਈ ਚਾਂਸ ਕੋਈ ਆਖਦੇ ਆਪਾਂ ਨੂੰ ਸਾਰੀ ਜੈਡ ਬਲੈਕ ਹੀ ਚਾਹੀਦੀ ਆ ਜਾਂ ਆਰਮੀ ਕਲਰ ਚਾਹੀਦਾ ਵਾ, ਕੁਛ ਵੀ ਆਖਦੇ, ਉਹ ਹਰੇਕ ਪੇਂਟ ਹੋ ਜਾਊਗਾ ਆਪਣੇ ਤਿਆਰ ਹੋ ਜਾਊਗੀ ਛੱਤ ਜੀ।
ਜੀ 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 ਜੀ। ਤੇ ਜਿੱਦਾਂ ਮਤਲਬ ਇਹਦੇ ਨਾਲ ਤੁਸੀਂ ਅਸੈਸਰੀ ਕੀ ਕੀ ਲਾਉਣੇ ਆ ਫਾਈਬਰ ਹੁੱਡ ਦੇ ਵਿੱਚ ਜੀ?
ਭਾਜੀ ਜਿਹੜੀ ਸਿੰਪਲ ਛੱਤ ਜੇ, ਉਹਦੇ ਵਿੱਚ ਤੇ ਐਕਸਟਰਾ ਲੱਗ ਜਾਂਦੀ ਆ, ਹਰੇਕ ਅਸੈਸਰੀ ਲੱਗ ਜਾਂਦੀ ਆ ਜੀ। ਜਿਹੜੀ ਆਪਣੀ ਲਾਈਟਾਂ ਦੇ ਵਿੱਚ ਆ ਜਾਂਦੀ ਜੇ, ਇਹਦੇ ਵਿੱਚ ਸਾਰੀਆਂ ਲਾਈਟਾਂ ਅੱਜ ਜਿੱਦਾਂ ਇੰਡੀਕੇਟਰ ਵਾਲੇ ਚਾਰ ਜੀ, ਚਾਰ ਲਾਈਟਾਂ ਚਾਨਣ ਵਾਲੀਆਂ, ਪੱਖਾ।
ਜੀ ਜੀ ਜੀ। ਇਹ ਪੂਰੀ LED ਵਾਲੀ ਨਾਲ, ਕੋਈ ਸਿੰਪਲ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਚਾਰ ਲਾਈਟਾਂ ਆ ਗਈਆਂ ਜੀ, ਤੇ ਪੱਖਾ ਵੀ ਲਾ ਕੇ ਦਿੰਦੇ ਨਾਲ,
ਹਾਂਜੀ, ਇਹਦੇ ਵਿੱਚ ਪੱਖਾ ਵੀ, ਸ਼ੀਸ਼ੇ ਵੀ ਆ ਜਾਣੇ। ਹਾਂਜੀ, ਵਾਇਰਿੰਗ ਵੂਰਿੰਗ ਸਾਰਾ ਕੁਛ ਹੀ ਹੋਊਗਾ ਜੀ।
ਮਤਲਬ ਵਾਇਰਿੰਗ ਵੀ ਰੈਡੀ ਕਰਕੇ ਦਿੰਦੇ ਆ ਪੂਰੀ ਐਨ,
ਹਾਂਜੀ, ਉਹ ਸਾਰਾ ਕੁਛ ਭਾਜੀ, ਉਹਦੀ ਬਾਕੀ 1 ਸਾਲ 2 ਸਾਲਾਂ ਦੀ ਆਪਣੀ ਗਾਰੰਟੀ ਹੋਊਗੀ, ਤਾਰਾਂ ਦੇ ਵਿੱਚ ਵੀ ਕੁਛ ਵੀ ਹੋ ਜੇ ਤੇ।
ਸਾਰੇ ਕਾਸੇ ਦੀ ਉਹ ਗਾਰੰਟੀ ਦੇ ਫੱਟੇ ਚੱਕਦੇ ਵੀ ਕਸਟਮਰ ਬੇਫਿਕਰ ਹੋ ਕੇ ਜਾਵੇ।
ਹਾਂਜੀ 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 ਭਾਜੀ।
ਤੁਸੀਂ ਟਰੈਕਟਰ ਉਰੇ ਲੈ ਆਓ, ਨਾਲੇ ਤਾਂ ਤੁਸੀਂ ਛਤਰੀਆਂ ਲਵਾਓ, ਨਾਲੇ ਫਿਟਿੰਗ ਹਨਾ ਜੀ, ਜੇ ਡਾਊਨ ਸੀਲਿੰਗ ਕਰਾਉਣੀ ਆ ਉਹ ਵੀ, Music System ਲਵਾਉਣਾ ਉਹ ਵੀ, ਸਾਰਾ ਕੁਝ ਇੱਕੋ ਜਗ੍ਹਾ ਤੇ ਹੋ ਜਾਣਾ, ਤੁਹਾਨੂੰ ਕਿਤੇ ਦੁਬਾਰੇ ਜਾਣ ਦੀ ਲੋੜ ਨਹੀਂ।
ਹਾਂਜੀ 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 ਹਾਂ ਹਾਂਜੀ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਹਾਂਜੀ ਭਾਜੀ।
ਨਹੀਂ ਕਈ ਜਗ੍ਹਾ ਹੁੰਦਾ ਆਪਾਂ ਦੇਖਿਆ ਜੀ, ਮਤਲਬ ਉਹ ਕੱਲਾ ਅਸੈਸਰੀ ਲਾ ਦਿੰਦੇ ਨੇ।
ਹਾਂਜੀ।
ਜਿਹੜੀ ਆਪਣੇ ਫਿਟਿੰਗ ਹੁੰਦੀ ਆ, ਆਪਣੀ ਮਤਲਬ ਸੁੱਚਾਂ ਦੀ ਹੋ ਗਈ ਨਾ, ਫਿਰ ਵਾਇਰਿੰਗ ਦੀ ਹੋ ਗਈ, ਉਹ ਕਸਟਮਰ ਨੂੰ ਹੋਰ ਦੁਕਾਨ ਤੇ ਜਾਣਾ ਪੈਂਦਾ, ਬਟ ਤੁਹਾਡੇ ਕੋਲ ਸਾਰਾ ਕੁਝ ਤੁਸੀਂ ਇੱਕੋ ਜਗ੍ਹਾ ਕਰ ਰਹੇ ਹੋ।
ਹਾਂਜੀ। ਹਾਂਜੀ। ਹਾਂਜੀ ਭਾਜੀ, ਜਿੱਦਾਂ ਅੱਜ ਆਪਣੇ ਤੋਂ ਲਵਾ ਕੇ ਵੀ ਜਾਂਦਾ ਜੀ, 2-4 ਸਾਲਾਂ ਨੂੰ ਵਾਇਰਿੰਗ ਦੇ ਵਿੱਚ ਕੋਈ ਕੰਪਲੇਂਟ ਆ ਜਾਂਦੀ ਆ, ਆਪਾਂ ਇਹ ਨਹੀਂ ਕਸਟਮਰ ਨੂੰ ਆਖਣਗੇ ਭਾਜੀ ਸਾਡੇ ਤੋਂ ਟਾਈਮ ਨਹੀਂ ਹੈਗਾ, ਨਹੀਂ ਅਜੇ ਨਹੀਂ ਰਹਾਉਣਾ, ਕੁਛ ਨਹੀਂ ਰਹਾਉਣਾ।
ਜੀ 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 ਜੀ
ਉਹ ਭਾਜੀ ਆਪਾਂ ਸਾਰਾ ਕਸਟਮਰ ਦਾ ਕਰਕੇ ਵੀ ਦਈਦਾ ਜੀ।
ਜੀ।
ਹਾਂਜੀ, ਇਹ ਨਹੀਂ ਆ ਵੀ ਆਪਾਂ ਪੈਸੇ ਲਏ ਤੇ ਆਪਣਾ ਕੰਮ ਖਤਮ, ਇਹੋ ਜਿਹੀ ਕੋਈ ਗੱਲਬਾਤ।
ਜਿੱਦਾਂ ਆਪਾਂ ਦੇਖ ਸਕਦੇ ਹਾਂ ਨਾ ਬੈਕ ਤੇ ਕਲੰਪ ਕਲੰਪ ਜਿਹੜਾ ਤੁਸੀਂ ਵਰਤਦੇ ਹੋ ਸਾਰਾ ਕੁਝ
ਇਹ ਭਾਜੀ ਸਾਰਾ ਮਾਲ ਆਪਣਾ ਤਿਆਰ ਪਿਆ, ਇਧਰ ਵੇਖੋ ਜੀ, ਆੜੀਆਂ ਪੱਤਰੀਆਂ ਪੁੱਤਰੀਆਂ ਜੋ ਕੁਛ ਵੀ ਆਪਣਾ ਸਾਰਾ ਮਾਲ ਪਿਆ ਜੀ।
ਹਾਲੇ ਸਾਹਮਣੇ ਫਿਟਿੰਗ ਕਰਦੇ ਹਨ, ਪ੍ਰੋਪਰ ਇੱਕ ਨੰਬਰ ਕੰਮ ਆ ਜੀ, ਵੀ ਇਹ ਨਹੀਂ ਵੀ ਹਾਂ ਜੀ ਉਰੇ ਬੈਠੋ ਅਸੀਂ ਤੁਹਾਡਾ ਟਰੈਕਟਰ ਰੈਡੀ ਕਰ ਦਿੰਦੇ ਹਾਂ, ਇਦਾਂ ਦੀ ਕੋਈ ਗੱਲ ਨਹੀਂ
ਹਾਂਜੀ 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 ਹਾਂਜੀ, ਸਾਰਾ ਭਾਜੀ। ਹਾਂਜੀ, ਬਾਕੀ ਭਾਜੀ ਜਿਹੜਾ ਇੱਕ ਸਲੈਂਸਰ ਚੱਲਣ ਦਿਆ ਜੇ ਸਭ ਤੋਂ ਜ਼ਿਆਦਾ ਜੀ, ਪੈਪ ਦੇ ਵਿੱਚ ਜਿਹੜਾ ਆਉਂਦਾ ਜੀ।
ਜੀ। ਇਹ ਜੀ
ਹਾਂਜੀ, ਇਹਦੇ ਵਿੱਚ ਭਾਜੀ ਜਾਲੀ ਆ ਜੀ, ਨਹੀਂ ਤੇ ਹੌਲੈਂਡ ਦਾ ਪੈਪ ਆਉਂਦਾ ਸੀ, ਰਾਡ ਆ ਜੀ।
ਹਾਂਜੀ, ਇੱਧਰ ਇੱਧਰ ਆ ਜਾਓ। ਹਾਂਜੀ, ਹੌਲੈਂਡ ਦਾ ਆਉਂਦਾ, ਉਹਦੀ ਬਹੁਤ ਟ੍ਰੈਂਡ ਚੱਲ ਰਿਹਾ ਜੀ।
ਹਾਂਜੀ, ਉਹਦੇ ਵਿੱਚ ਸਿੱਧਾ ਹੀ ਜੀ ਪੈਪ, ਇਹਦੇ ਵਿੱਚ ਭਾਜੀ ਜਾਲੀ ਆ ਜੀ, ਆਹ ਚੈੱਕ ਕਰੋ ਜੀ।
ਓਕੇ,
ਹਾਂਜੀ, ਇਧਰਲੇ ਬੰਨੇ ਵੀ ਜਾਲੀ ਆ ਜੀ, ਇਹਦੇ ਵਿੱਚ ਵਾਰ ਵੀ ਜਾਲੀ ਆ ਜੀ।
ਇੱਧਰ ਮਤਲਬ ਇਹ
ਇਹਦੇ ਨਾਲ ਟਰੈਕਟਰ ਅੱਗੇ ਅੜਿੰਗਦਾ ਸੀਗਾ ਜ਼ਿਆਦਾ ਜੀ, ਹੁਣ ਇਹ ਸਾਇਲੈਂਟ ਰਹੂਗਾ ਜੀ ਟਰੈਕਟਰ ਇਹਦੇ ਨਾਲ।
ਹਾਂ ਜ਼ਿਆਦਾ ਆਵਾਜ਼ ਕਰਦਾ ਜੀ ਬਾਹਲੀ। ਓਕੇ, ਮਤਲਬ ਇਹ ਆ ਵੀ ਇੱਕ ਤਾਂ ਤੁਹਾਡਾ ਸ਼ੌਂਕ ਪੂਰਾ ਹੋ ਜੂ ਪਾਈਪ ਦਾ, ਤੇ ਦੂਜਾ ਆਵਾਜ਼ ਨਹੀਂ ਕਰੂ ਟਰੈਕਟਰ, ਸਾਇਲੈਂਟ ਰਹਿ ਜਾਊਗਾ।
ਹਾਂਜੀ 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 ਭਾਜੀ।
ਦੋਨੇ ਚੀਜ਼ਾਂ ਇਹਦੇ ਨਾਲ ਪੂਰੀਆਂ ਹੋ ਜਾਣਗੀਆਂ, ਜੋ ਆਵਾਜ਼ ਓਰੀਜਨਲ ਵਰਗੀ ਰਹਿ ਜਾਣੀ ਆ ਤੇ ਜਿਹੜਾ ਸ਼ੌਂਕ ਆ ਪਾਈਪ ਵਾਲਾ ਉਹ ਵੀ ਪੂਰਾ ਹੋ ਜਾਣਾ।
ਹਾਂ ਹਾਂਜੀ ਹਾਂਜੀ।
ਇਹਦਾ ਪ੍ਰਾਈਸ ਕੀ ਚੱਲਦਾ ਵੀਰ ਜੀ, ਉਹ ਵੀ ਸਾਨੂੰ
ਇਹਦਾ ਭਾਜੀ ਹੈਗਾ ਜੀ 1500 ਰੁਪਈਆ ਜੀ।
15
ਇਹ ਭਾਜੀ ਹਲਕਾ ਮਾਲ ਨਹੀਂ, ਇਹ ਹੈਵੀ ਦੇ ਵਿੱਚ ਹੋਊਗਾ ਮਾਲ ਜੀ।
ਜੀ,
ਹਾਂਜੀ, ਜੋ ਪੇਂਟ ਪੂੰਟ ਆ ਕੁਛ ਨਹੀਂ ਹੁੰਦਾ ਜੀ ਇਹਨੂੰ ਜੀ।
ਪੂਰੀ ਕੁਆਲਿਟੀ ਹੈ ਜੀ, ਫਿਰ ਵੀ ਥੋੜਾ ਬਹੁਤ ਜਾਇਜ਼ ਆ ਪ੍ਰਾਈਸ।
ਹਾਂਜੀ
ਤੇ ਆਪਣਾ ਅਸੈਸਰੀ ਕਿਹੜੀ ਕਿਹੜੀ ਹੋਰ ਮੋਡੀਫਿਕੇਸ਼ਨ ਦੇ ਵਿੱਚ ਆਪਾਂ ਲਾ ਰਹੇ ਹਾਂ ਜੀ?
ਹਾਂਜੀ ਭਾਜੀ। ਭਾਜੀ ਆਹ ਜਿੱਦਾਂ ਹੋ ਰਹੀ ਆਪਣੇ ਸਟੀਅਰਿੰਗ ਹੋ ਗਏ, ਸਪਿਨਰ ਵਾਲੇ ਹੋ ਗਏ, ਸਪਰਿੰਗ ਵਾਲੇ ਹੋ ਗਏ ਜੀ।
ਜੀ ਜੀ,
ਜਿਹੜੀ ਭਾਜੀ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਸਟਾਰ ਲਾਈਟ ਹੈ ਜੀ, ਉਹ ਵੀ ਆਪਣੇ ਕੋਲ ਹੀ ਪਈ ਹੈ ਜੀ।
ਇਹ ਸਾਨੂੰ ਜ਼ਰੂਰ ਦਿਖਾਓ, ਇਹ ਅੱਜ ਕੱਲ੍ਹ ਬਹੁਤ ਚੱਲ ਰਹੀ ਆ ਜੀ, ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਬਹੁਤ ਟ੍ਰੈਂਡ ਆ, ਗੱਡੀਆਂ ਦੇ ਟਰੈਕਟਰਾਂ ਦੇ ਨੀਚੇ ਸਾਰੇ ਕਿਤੇ ਹੀ ਲੱਗਦੀ ਆ।
ਹਾਂਜੀ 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 ਭਾਜੀ। ਇਹ ਭਾਜੀ ਆਪਣੇ ਤੋਂ ਇੱਕ ਆਉਂਦਾ ਪਲਾਸਟਿਕ ਦੇ ਵਿੱਚ, ਇਹ ਆਪਣੇ ਤੋਂ ਮੈਟਲ ਦੇ ਵਿੱਚ ਹੈ ਜੀ ਭਾਜੀ, ਵਧੀਆ।
ਓਕੇ, ਫੁੱਲ ਹੈਵੀ ਦੇ ਵਿੱਚ ਆ ਜੀ, ਮੈਟਲ ਦੇ ਵਿੱਚ ਆ।
ਹਾਂਜੀ ਭਾਜੀ। ਹਾਂਜੀ,
ਚਲੋ ਚਲਾ ਕੇ ਦਿਖਾਇਓ ਕਿਰਾ
ਇਹ ਭਾਜੀ ਤੁਹਾਨੂੰ ਚਲਾ ਕੇ ਚੈੱਕ ਕਰਵਾ ਦਿੰਦੇ ਜੀ।
ਜ਼ਰੂਰ। ਇਹਦੇ ਵਿੱਚ ਹਾਂ ਕਿੱਦਾਂ ਤੇ ਮੋਡ ਕਿੰਨੇ ਨੇ ਇਹਦੇ ਵਿੱਚ ਆਉਂਦੇ ਜੀ?
ਇਹਦੇ ਵਿੱਚ ਤਿੰਨ ਆਉਂਦੇ ਭਾਜੀ, ਆਹ ਦੇਖੋ ਜੀ।
ਅੱਛਾ, ਜਿੱਦਾਂ ਇਹ ਹੋ ਗਿਆ ਇੱਕ ਜੀ।
ਹਾਂਜੀ ਹਾਂਜੀ, ਇੱਕ ਆੜਾ ਹੋ ਗਿਆ ਜੀ, ਇੱਕ ਆਹ ਡਿਮ ਵਾਲਾ ਆ ਗਿਆ ਜੀ, ਇਹ ਫਲੈਸ਼ ਵਾਲਾ ਆ ਗਿਆ ਜੀ, ਇੱਕ ਹੈਵੀ ਆਹ ਡਿਮ ਵਾਲਾ ਜੀ, ਇੱਕ ਫਲੈਸ਼ ਵਾਲਾ ਜੀ।
ਓਕੇ, ਮਤਲਬ ਤਿੰਨ ਮੋਡ ਹੋ ਗਏ, ਇੱਕ ਹਾਈ ਲੋ ਹੋ ਗਿਆ, ਇੱਕ ਫਲੈਸ਼ਰ ਹੋ ਗਿਆ, ਤਿੰਨ ਮੋਡ ਦੇ ਵਿੱਚ ਆ ਜੀ।
ਹਾਂਜੀ, ਤਿੰਨ ਮੋਡ ਹੋ ਗਏ। ਹਾਂਜੀ ਭਾਜੀ। ਹਾਂਜੀ,
ਇਹਦਾ ਪ੍ਰਾਈਸ ਅੱਜ ਕੱਲ੍ਹ ਕੀ ਚੱਲਦਾ ਜੀ?
ਇਹਦਾ ਭਾਜੀ ਹੈਗਾ ਇਹ 600 ਰੁਪਈਆ ਜੀ।
600 ਰੁਪਿਆ, ਬਹੁਤ ਜਾਇਜ਼ ਹੈ।
ਹਾਂਜੀ
ਤੇ ਜਿਹੜੇ ਆਪਣੇ ਸਟੀਅਰਿੰਗ ਪਏ ਨੇ, ਜਿੱਦਾਂ ਆਹ ਚੈਨ ਵਾਲਾ ਹੋ ਗਿਆ, ਸਪਰਿੰਗ ਵਾਲਾ ਹੋ ਗਿਆ ਜੀ, ਇਹਨਾਂ ਦੇ ਪ੍ਰਾਈਸ ਅੱਜ ਕੱਲ੍ਹ ਕੀ ਚੱਲ ਰਹੇ ਨੇ ਜੀ?
ਹਾਂਜੀ। ਇਹਦਾ ਭਾਜੀ ਉੱਦਾਂ ਦੇ ਆਪਾਂ ਲਾਉਂਦੇ ਆ ਪਹਿਲੋਂ ਜ਼ਿਆਦਾ ਹੀ, ਹੁਣ ਆਪਾਂ ਤੁਹਾਡੀ ਵੀਡੀਓ ਦਾ ਕਰਕੇ ਜੀ ਇਹਨੂੰ ਲੈਸ ਤੇ ਲਾ ਦਿੰਦੇ ਆ ਜੀ।
ਜੀ ਜੀ
ਆੜਾ ਭਾਜੀ ਆਪਾਂ ਦੇਵਾਂਗੇ 2700 ਰੁਪਈਏ ਦਾ ਜੀ।
ਜੀ, ਸਪਰਿੰਗ ਵਾਲਾ ਜੀ, ਫੁੱਲ ਹੈਵੀ ਦੇ ਵਿੱਚ ਆ ਜੀ।
ਹਾਂਜੀ ਹਾਂਜੀ, ਆੜਾ ਭਾਜੀ ਆਪਾਂ ਦੇ ਦਾਂਗੇ 2300 ਰੁਪਈਏ ਦਾ ਜੀ। ਹਾਂਜੀ, ਜਿਹੜਾ ਭਾਜੀ ਵੀਡੀਓ ਵੇਖ ਕੇ ਆਊਗਾ ਉਹਨਾਂ ਵਾਸਤੇ ਜੀ।
ਓਕੇ, ਇਹ ਚੈਨ ਵਾਲਾ ਗਿਆ ਵਿਦ ਸਪਿਨਰ ਉਹਨਾਂ ਵਾਸਤੇ
ਵੈਸੇ ਆਪਾਂ ਆੜਾ 2750 ਦਾ ਦਿੰਦੇ ਆ ਜੀ, ਆੜਾ 3000 ਦਾ ਦਿੰਦੇ ਆ ਜੀ, ਵਧੀਆ ਕੁਆਲਿਟੀ ਦੇ ਵਿੱਚ।
ਜੀ, ਨਾਲੇ ਵਿਦ ਸਪਿਨਰ ਵੀ ਹੈ ਜੀ।
ਹਾਂਜੀ ਭਾਜੀ, ਇਹਦੀ ਭਾਜੀ ਕਰੋਮ ਆਪਾਂ ਆਪ ਕਰਵਾਈ ਹੁੰਦੀ ਆ, ਇਹ ਨਹੀਂ ਆ ਜੀ ਬਣਿਆ ਬੱਤਰਿਆ ਲੈਂਦੇ ਆ ਜੀ।
ਵੀ ਰੈਡੀਮੇਡ ਨਹੀਂ ਲੈਂਦੇ?
ਹਾਂਜੀ, ਇਹ ਭਾਜੀ ਆਪਾਂ ਤਿਆਰ ਕਰਵਾਉਂਦੇ ਆ ਜੀ, ਬਾਕੀ ਆਪਾਂ ਤਿਆਰ ਨਹੀਂ ਕਰਦੇ।
ਜੀ ਜੀ।
ਇਹ ਆਪਣਾ ਮੁੰਡਾ ਯਾਰ ਦੋਸਤ ਆ ਇਹ ਲੁਧਿਆਣੇ, ਉਹ ਤੋਂ ਤਿਆਰ ਕਰਵਾਉਂਦੇ ਆ ਜੀ।
ਜੀ। ਮਤਲਬ ਭਰੋਸਾ ਏ, ਉਹ ਤੋਂ ਤਿਆਰ ਕਰਾ ਕੇ ਲੈ ਕੇ ਆਉਂਦੇ ਹੋ ਵੀ ਕਸਟਮਰ ਦਾ ਕੋਈ ਲਾਂਭਾ ਨਾ ਆਵੇ।
ਹਾਂਜੀ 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 ਭਾਜੀ, ਤਿਆਰ ਭਾਜੀ ਉਹ ਕਰਦੇ ਆ, ਕੁਆਲਿਟੀ ਆਪਾਂ ਦੱਸਦੇ ਹਾਂ ਕਿਹੋ ਜਿਹੀ ਰੱਖਣੀ ਆ ਜੀ।
ਜਿੱਦਾਂ ਤੁਸੀਂ ਚਾਹੁੰਦੇ ਹੋ ਉਦਾਂ ਦਾ ਉਹ ਤਿਆਰ ਕਰਕੇ ਦਿੰਦੇ ਨੇ ਤੁਹਾਨੂੰ।
ਹਾਂਜੀ ਭਾਜੀ।
ਠੀਕ। ਤੇ ਜਿਵੇਂ ਅੱਜ ਕੱਲ ਲਾਈਟਾਂ ਹਨਾ ਚੱਲਦੀਆਂ ਨੇ, ਆਪਾਂ ਸਪਲੈਂਡਰ ਲਾਈਟ ਵੀ ਕਹਿ ਦਿੰਦੇ ਆ, ਉਹ ਵੀ ਇਹਨਾਂ ਕੋਲ ਅਵੇਲੇਬਲ ਨੇ
ਹਾਂਜੀ ਹਾਂਜੀ, ਇਹ ਭਾਜੀ ਜਿੱਦਾਂ 852 ਦੇ ਵਿੱਚ ਵੀ ਪੈ ਜਾਂਦੀ, ਸੋਨਾਲੀਕਾ ਦੇ ਵਿੱਚ ਵੀ ਪੈ ਜਾਂਦੀ ਹੈ ਜੀ।
ਜੀ।
ਹਾਂਜੀ, ਮੈਸੀ ਦੇ ਵਿੱਚ ਵੀ ਹੋ ਗਈ, ਅਰਜਨ ਦੇ ਵਿੱਚ ਵੀ ਹੋ ਗਈ। ਹਾਂਜੀ,
ਇਹਦੇ ਵਿੱਚ ਹੋਰ ਵੀ ਮਾਡਲ ਆਉਂਦੇ ਨੇ ਜਿੱਦਾਂ ਇਹ ਲਾਈਟ ਆ
ਇਹਦੇ ਵਿੱਚ ਭਾਜੀ ਹੋਰ ਵੀ ਆਉਂਦੇ ਆ, ਜਿੱਦਾਂ ਸਟੀਲ ਵਾਲੀ ਆ ਗਈ, ਜਿਹੋ ਜਿਹਾ ਚਾਹੇ ਤੁਸੀਂ ਨਾਮ ਵੀ ਲਿਖਵਾਉਣਾ ਉਹ ਵੀ ਹੋ ਜੂਗੀ ਆਪਣੇ ਅਰੇਂਜਮੈਂਟ ਹੀ।
ਜੀ, ਜਿੱਦਾਂ ਦੀ ਮਰਜ਼ੀ ਤਿਆਰ ਕਰਾ ਲਓ ਜੀ।
ਹਾਂਜੀ ਭਾਜੀ।
ਤੇ ਅੱਗੇ ਮਾਊਸ ਲਾਈਟ ਆ ਗਈ ਜੀ।
ਹਾਂਜੀ, ਆੜੀਆਂ ਭਾਜੀ ਮਾਊਸ ਲਾਈਟਾਂ ਆ ਗਈਆਂ ਜੀ, ਔਰੇਂਜ ਦੇ ਵਿੱਚ, ਬਲੈਕ ਦੇ ਵਿੱਚ ਆ ਗਈ, ਵਾਰਨਿੰਗ ਲਾਈਟ ਆ ਗਈ ਮੋਟਰ ਵਾਲੀ।
ਜੀ, ਓਕੇ।
ਹਾਂਜੀ, ਆਹ ਰੂਟ ਹਿਸਾਬ ਨਾਲ ਜੀ।
ਰੂਟਸ ਦੇ ਹਾਰਨ ਹੋ ਗਏ, ਬਾਕੀ ਫਲੈਸ਼ਰ ਲਾਈਟਾਂ ਆ ਗਈਆਂ ਨਾ ਜੀ।
ਹਾਂਜੀ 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 ਭਾਜੀ।
ਬਾਕੀ ਇਹ ਹੈਂਡਲ ਆ ਗਏ, ਇਹ ਵੀ ਬਹੁਤ ਚੱਲਦੇ ਨੇ ਆ 47 ਵਾਲੇ। ਇਹ ਮਤਲਬ ਕਾਫੀ ਅਸੈਸਰੀ ਚੱਲ ਰਹੀ ਹੈ ਅੱਜ ਕੱਲ੍ਹ, ਹਰੇਕ ਟਰੈਕਟਰ ਜੋ ਮੋਡੀਫਿਕੇਸ਼ਨ ਕਰਾਉਂਦਾ ਉਹਦੇ ਤੇ ਲਾਉਂਦਾ ਹੀ ਲਾਉਂਦਾ। ਤੇ ਅੱਗੇ ਆ ਕੇ ਆਪਣਾ ਤੁਹਾਡਾ ਆ ਗਿਆ ਜੀ ਮੇਨ ਜੋ ਕੰਮ ਆ Music System ਦਾ, ਇਹਦੇ ਬਾਰੇ ਸਾਨੂੰ ਡਿਟੇਲ ਦਿਓ, ਕਿਉਂਕਿ ਇਹ ਬਹੁਤ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਚੱਲ ਰਿਹਾ।
ਹਾਂਜੀ ਹਾਂਜੀ ਭਾਜੀ। ਹਾਂਜੀ, Music System ਦਾ।
ਲੋਕ ਹਨਾ ਜੀ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਆਪਾਂ ਨੂੰ ਤੁਹਾਡੇ ਤੇ ਭਰੋਸਾ, ਆਪਾਂ ਤਾਂ ਇਸ ਟਾਈਮ ਤੁਹਾਡੀ 101% ਗਾਰੰਟੀ ਲੈ ਰਹੇ ਹਾਂ, ਕਿਉਂਕਿ ਮੈਂ ਚਲਾ ਕੇ ਵੀ ਦੇਖਿਆ, ਆਵਾਜ਼ ਵੀ ਸੁਣੀ ਆ, ਸਭ ਕੁਝ ਚੈੱਕ ਕਰ ਲਿਆ ਜੀ।
ਹਾਂਜੀ ਹਾਂਜੀ
ਤੇ ਇਹ ਵੀਰ ਜੀ ਆਪਾਂ ਕਿੰਨੇ ਇੰਚੀ ਤੋਂ ਕਿੰਨੇ ਇੰਚੀ ਤੱਕ ਲਾ ਰਹੇ ਹਾਂ
ਹਾਂਜੀ ਭਾਜੀ। ਇਹ ਭਾਜੀ ਵੈਸੇ ਤੇ ਆਪਣੇ ਤੋਂ ਜਿਹੜੇ ਬੇਸਾਂ ਦੇ ਵਿੱਚ ਜੇ ਆ ਜਾਂਦੇ, ਉਹ ਆਪਣੇ ਤੋਂ 12 ਇੰਚੀ ਤੋਂ ਸ਼ੁਰੂ ਹੋ ਜਾਂਦਾ ਜੀ, ਜਿਹੜਾ ਆਪਣਾ ਰੈਗੂਲਰ ਮਾਡਲ ਚੱਲਦੇ ਆ ਜੀ।
ਜੀ? ਜੀ, ਜਿੱਦਾਂ ਇਹ ਆ ਗਏ ਜੀ, 12 ਇੰਚੀ ਦੇ ਵਿੱਚ ਜੀ।
ਹਾਂਜੀ ਹਾਂਜੀ, ਇਹ ਭਾਜੀ ਜਿੱਦਾਂ ਕਿ ਓਵਲ ਸਿਸਟਮ ਆਉਣ ਡਿਆ ਪਿਆ ਜੀ।
ਜੀ,
ਹਾਂਜੀ, ਉਹ ਵੀ ਆਪਾਂ ਲਾਉਂਦੇ ਆ ਜੀ, ਉਹ ਆਪਣੇ ਤੋਂ ਵੀਡੀਓ ਹੈਗੀਆਂ, ਉਹ ਆਪਾਂ ਤੁਹਾਨੂੰ ਦੇ ਦਾਂਗੇ, ਵਿੱਚ ਲਾ ਦਿਓ ਤੁਸੀਂ ਨਾਲ।
ਜਿਹੜੇ ਗੱਡੀਆਂ ਦੇ ਵਿੱਚ ਲੱਗਦੇ ਨੇ ਉੱਪਰ ਚਾਰ ਆਂਡਾ ਸ਼ੇਪ, ਉਹ ਵੀ ਆਪਣੇ ਕੋਲ ਤਿਆਰ ਹੋ ਜਾਂਦੇ ਨੇ।
ਹਾਂਜੀ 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 ਹਾਂਜੀ, ਉਹ ਡੇ ਭਾਜੀ। ਹਾਂਜੀ, ਉਹ ਤਿਆਰ ਪਏ ਆਪਣੇ, ਵੀਡੀਓ ਹੈਗੀਆਂ, ਉਹ ਤੁਹਾਨੂੰ ਆਪਾਂ ਦਿਖਾ ਦਾਂਗੇ ਜੀ।
ਇਹ ਜਿਹੜਾ ਮਾਡਲ ਆ 12 ਇੰਚੀ ਜੀ, ਇਹ ਤੇ ਮਤਲਬ ਸਪੀਕਰ ਕਿੰਨੇ ਨੇ ਜੀ?
ਇਹਦੇ ਵਿੱਚ ਭਾਜੀ 5 ਸਪੀਕਰ ਆ ਜਾਂਦੇ ਜੇ, 12 ਇੰਚੀ ਬੇਸ ਜੇ, ਡਬਲ ਮੈਗਨੇਟ ਜੇ 155।
ਜੀ ਜੀ
ਹਾਂਜੀ, ਇਹ 2 ਇੰਚੀ 12 ਦੇ ਵਿੱਚ ਵੀ ਮਿਲ ਜੂਗੀ ਬੇਸ ਤੁਹਾਨੂੰ, ਤੇ 2.5 ਇੰਚੀ ਦੇ ਵਿੱਚ ਵੀ ਮਿਲ ਜੂਗੀ।
ਜੀ, ਓਕੇ।
ਹਾਂਜੀ
ਇਹਦੇ ਵਿੱਚ ਮਤਲਬ ਇਹ ਪੰਜ ਸਪੀਕਰ ਜੇ ਕਹਿੰਦੇ ਘੱਟ ਲੈਣੇ ਨੇ, ਘੱਟ ਵਾਲਾ ਵੀ ਆਉਂਦਾ ਜਿਵੇਂ ਪੰਜ ਸਪੀਕਰ ਨੇ
ਭਾਜੀ, ਹੋ ਤੇ ਜਾਂਦੇ ਆ ਛੋਟੇ ਮਾਡਲ ਤਿਆਰ ਇਹ ਭਾਜੀ, ਉਹਨਾਂ ਨੂੰ ਘੱਟ ਪਸੰਦ ਕਰਦੇ ਆ ਆਪਣੇ ਏਰੀਏ ਦੇ ਵਿੱਚ ਹੀ।
ਜੀ। ਮਤਲਬ ਇਹ ਇਹਨਾਂ ਦੀ ਮਤਲਬ ਕੁਆਲਿਟੀ ਵੱਧ ਨਿਕਲਦੀ ਆ, ਜ਼ਿਆਦਾ ਫੇਮਸ ਆ ਜੀ।
ਹਾਂਜੀ, ਜ਼ਿਆਦਾ ਭਾਜੀ ਸਭ ਤੋਂ ਮਾਡਲ ਆਪਣਾ ਜ਼ਿਆਦਾ ਵਿਕਦਾ ਹੀ ਇਹੀ। ਹਾਂਜੀ ਹਾਂਜੀ ਭਾਜੀ।
ਜੇ ਇਹ ਆਪਾਂ ਅੱਜ ਦੀ ਡੇਟ 'ਚ ਗੱਲ ਕਰੀਏ, ਜਦੋਂ ਆਪਾਂ ਵੀਡੀਓ ਬਣਾ ਰਹੇ ਆ, ਅੱਜ ਦਾ ਇਹਦਾ ਰੇਟ ਕੀ ਆ? ਕਈ ਵਾਰ ਹੁੰਦਾ ਨਾ ਯਾਰ ਸਾਲ ਬਾਅਦ ਵੀਡੀਓ ਦੇਖ ਲਵੇ, ਆਪਾਂ ਅੱਜ ਦੀ ਡੇਟ ਦਾ ਇਹਦਾ ਰੇਟ ਕੀ ਚੱਲ ਰਿਹਾ ਮਾਰਕੀਟ ਦਾ
ਹਾਂਜੀ ਭਾਜੀ, ਅੱਜ ਦੀ ਡੇਟ ਦੇ ਵਿੱਚ ਆਪਾਂ ਇਹਨਾਂ ਨੂੰ 6 ਟਰਾਂਜ਼ਿਸਟਰਾਂ ਵਾਲਾ ਸੈੱਟ ਲਾ ਕੇ ਦਿੰਦੇ ਆ ਜੀ 16,500 ਰੁਪਏ ਦਾ ਜੀ।
ਜੀ? 16,500 ਦਾ।
ਹਾਂਜੀ, ਪਰ ਬਾਕੀ ਭਾਜੀ ਜੇ ਇਹਦੇ ਵਿੱਚ ਤੁਸੀਂ ਹੌਲਾ ਤਿਆਰ ਕਰਵਾਉਣਾ ਜੇ, ਆਪਾਂ 12,000 ਰੁਪਏ ਦੇ ਵਿੱਚ ਵੀ ਤਿਆਰ ਕਰ ਦਾਂਗੇ ਜੀ।
ਉਹ ਕਸਟਮਰ ਦੀ ਡਿਮਾਂਡ ਆ, ਜਿਹੋ ਜਿਹਾ ਮਰਜ਼ੀ ਕਰਾ ਲਵੇ।
ਹਾਂਜੀ, ਉਹ ਹੌਲਾ ਹੋ ਜਾਊਗਾ ਭਾਜੀ। ਹਾਂਜੀ
ਦੂਰੋਂ ਦੇਖਣ ਨੂੰ ਸੇਮ ਲੱਗੂਗਾ, ਵਿੱਚੋਂ ਕੁਆਲਿਟੀ ਦਾ ਪੈਣਾ ਹੀ ਪੈਣਾ।
ਹਾਂਜੀ, ਪਰ ਭਾਜੀ ਕੁਆਲਿਟੀ ਦੇ ਵਿੱਚ ਫਰਕ ਪੈ ਜਾਊਗਾ ਜੀ। ਹਾਂਜੀ ਹਾਂਜੀ ਭਾਜੀ।
ਤੇ ਅੱਗੇ ਜਿੱਦਾਂ 15 ਇੰਚੀ ਆ ਗਏ ਜੀ।
ਹਾਂਜੀ ਭਾਜੀ, 15 ਇੰਚੀ ਦੇ ਵਿੱਚ ਜਿੱਦਾਂ ਆਹ ਜੇ 9 ਸਪੀਕਰ ਆ ਗਏ ਜੀ, ਇਹ ਹੈਗਾ ਭਾਜੀ 24,000 ਦਾ ਜੀ।
ਜੀ, 24,000 ਦਾ ਜੀ।
ਹਾਂਜੀ, ਆੜਾ ਭਾਜੀ ਇਹਦਾ 29,000 ਦਾ ਜੀ।
ਇਹ 'ਚ ਸਬਵੂਫਰ ਕਿੰਨੇ ਨੇ? ਦੋ ਨੇ ਜੀ?
ਇਹਦੇ ਵਿੱਚ ਭਾਜੀ ਦੋ ਜੇ, ਇਹਦੇ ਵਿੱਚ ਤਿੰਨ ਜੇ। ਹਾਂਜੀ, 2.5 ਇੰਚੀ ਟਵੈਲ ਦੇ ਵਿੱਚ ਜੀ।
ਇਹ 2.5 ਇੰਚੀ, ਇਹ 24,000 ਦਾ ਜੀ।
ਇਹ ਭਾਜੀ ਨਹੀਂ, 29,000 ਦਾ ਜੀ ਆੜਾ।
29,000 ਦਾ, ਠੀਕ ਹੈ ਜੀ।
ਹਾਂਜੀ, ਆੜਾ 24,000 ਦਾ ਜੀ। ਇਹਨੂੰ ਦੋ ਬੇਸਾਂ ਜੀ।
ਓਕੇ, ਦੋ ਵਾਲਾ।
ਹਾਂਜੀ,
ਜੇ ਮਤਲਬ ਜਿਵੇਂ ਚਾਰ ਵਾਲਾ ਕਿੰਨੇ ਲਵਾਉਣਾ, ਜਿੰਨੀ ਮਰਜ਼ੀ ਵਾਲਾ ਤਿਆਰ ਕਰਾ ਸਕਦਾ।
ਉਹ ਵੀ ਲੱਗ ਜੂਗਾ ਭਾਜੀ। ਹਾਂਜੀ ਹਾਂਜੀ, ਉਹ ਵੀ ਹੋ ਜੂਗਾ ਭਾਜੀ ਤਿਆਰ।
ਜਿੱਦਾਂ ਤੁਸੀਂ ਉਹ ਦੂਸਰਾ ਕਹਿੰਦੇ ਹੋ ਜੀ ਕਾਰਾਂ ਵਾਲੇ, ਮਤਲਬ ਆਂਡਾ ਸ਼ੇਪ ਸਪੀਕਰ ਅੱਜ ਕੱਲ੍ਹ ਚੱਲਦੇ ਨੇ ਓਵਲ, ਉਹਦੇ ਵਿੱਚ ਜਿੱਦਾਂ ਬੂਫਰ ਗੱਡੀਆਂ 'ਚ ਚੱਲਦਾ ਉਹ ਵੀ ਸਿਸਟਮ ਆਪਾਂ ਲਾਉਂਦੇ ਜਾਂ ਇਹ ਖੁਦ ਤਿਆਰ ਕਰਕੇ ਲਾਉਂਦੇ ਹੋ?
ਹਾਂਜੀ ਭਾਜੀ, ਆਪਾਂ ਗੱਡੀਆਂ ਦਾ ਕੰਮ ਤੇ ਨਹੀਂ ਕਰਦੇ, ਬਾਕੀ ਆਪਾਂ ਕਰਦੇ ਇਕੱਲਾ ਟਰੈਕਟਰਾਂ ਦਾ ਜੀ।
ਨਹੀਂ ਨਹੀਂ ਨਹੀਂ, ਮੇਰਾ ਕਹਿਣ ਦਾ ਮਤਲਬ ਜੀ ਜਿਵੇਂ ਗੱਡੀਆਂ ਦੇ ਵਿੱਚ ਸਬ ਬੂਫਰ ਨਹੀਂ ਲੱਗਦੇ, ਉਹ ਸਬ ਬੂਫਰ ਵੀ ਲਾਉਂਦੇ ਨੇ ਟਰੈਕਟਰਾਂ ਦੇ।
ਹਾਂਜੀ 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 ਹਾਂਜੀ, ਇਹਦਾ ਸੋਨੀ ਦੇ ਹੋ ਜੇ, ਪਾਇਨੀਅਰ ਦੇ ਹੋ ਜੇ, JBL ਦੇ ਹੋ ਜੇ ਜੀ।
ਹਾਂਜੀ ਹਾਂ ਜੀ, ਉਹ ਗੱਲ ਕਰਦਾ ਵੀ ਉਹ ਵੀ ਆਪਾਂ ਲਾ ਦਿੰਦੇ ਆ,
ਹਾਂਜੀ, ਉਹ ਵੀ ਮਿਲ ਜਾਂਦੇ ਭਾਜੀ ਆਪਣੇ ਤੋਂ। ਹਾਂਜੀ
ਉਹ ਵੀ ਜਿਹੜਾ ਮਰਜ਼ੀ ਤੁਸੀਂ ਕੰਪਨੀ ਦਾ ਲਵਾ ਸਕਦੇ ਹੋ।
ਹਾਂਜੀ, ਉਹ ਜਿਹੜੀ ਕੰਪਨੀ ਦਾ ਆਖੂਗਾ ਕਸਟਮਰ ਜੀ, ਉਹੀ ਮਿਲ ਜੂਗਾ ਜੀ ਆਪਣੇ ਤੋਂ।
ਠੀਕ ਹੈ ਜੀ।
ਹਾਂਜੀ
ਤੇ ਜਿੱਦਾਂ ਵੀ ਜੀ ਤੁਸੀਂ ਡਾਊਨ ਸੀਲਿੰਗ ਦੀ ਗੱਲ ਕਰਦੇ ਸੀ ਤੇ ਜਿਹੜੀ ਆਪਣਾ ਕਰਦੇ ਆ ਉਹ ਜ਼ਰੂਰ ਦਿਖਾਓ।
ਹਾਂਜੀ ਵੀਰ ਜੀ।
ਜਿੱਦਾਂ
ਹਾਂਜੀ, ਉਹ ਭਾਜੀ ਆੜੀ ਪਈ ਆ ਆਪਣੀ, ਤਿਆਰ ਹੁੰਦੀ ਹੈ ਜੀ।
ਇਹ ਇਹਦਾ ਕੰਮ ਚੱਲ ਰਿਹਾ ਜੀ, ਪ੍ਰੋਸੈਸ 'ਚ ਆ।
ਹਾਂਜੀ, ਇਹ ਚੱਲਣ ਦਿਆ ਜੀ। ਹਾਂਜੀ ਹਾਂਜੀ,
ਠੀਕ ਆ ਸਰ, ਇਹਦੇ ਵਿੱਚ ਤੁਸੀਂ ਕੀ ਕੀ ਲਾ ਕੇ ਦਿੰਦੇ ਹੋ ਜੀ?
ਇਹਦੇ ਵਿੱਚ ਭਾਜੀ ਬਟਨ ਲਾਈਟ ਆ ਰਹੀ ਆ ਜੀ। ਇਹ ਭਾਜੀ ਸਿੰਪਲ ਮਾਡਲ ਤਿਆਰ ਕਰਵਾਇਆ ਜੀ ਭਾਜੀ ਉਹਨਾਂ ਨੇ ਆਪ।
ਸਾਈਡ ਤੇ ਬਟਨ ਲਾਈਟ ਆ, ਬਿਲਕੁਲ ਸਿੰਪਲ ਉਹਨਾਂ ਨੇ
ਹਾਂਜੀ, ਇਹ ਭਾਜੀ ਹੁਣੀ ਆਸਟ੍ਰੇਲੀਆ ਦੇ ਵਿੱਚ ਆ ਜੀ।
ਜੀ।
ਇਹਨਾਂ ਨੇ ਆਉਣਾ ਜੀ 10 ਦਿਨਾਂ ਨੂੰ।
ਜੀ।
ਇਹਨਾਂ ਦੇ ਆਉਂਦੇ ਨੂੰ ਆਪਾਂ ਟਰੈਕਟਰ ਤਿਆਰ ਕਰਕੇ ਦੇਣਾ ਜੀ। ਇੱਕ ਭਾਜੀ ਇਹਦੇ ਤੇ ਆਪਾਂ ਸਿਸਟਮ ਲਾਉਣਾ ਨਾਲ ਆੜਾ ਜੀ।
ਇਹਦੇ ਤੇ ਉਹਦੇ ਤੇ ਇਹ ਸਿਸਟਮ ਲੱਗਣਾ ਚਾਰ ਵਾਲਾ, ਚਾਰ ਬੂਫਰਾਂ ਵਾਲਾ ਜੀ।
ਹਾਂਜੀ, ਉਹ ਤੇ ਆੜਾ ਸਿਸਟਮ ਲਾਉਣਾ। ਹਾਂਜੀ ਹਾਂਜੀ ਭਾਜੀ।
ਜਿਹੜੀ ਇਹਦੇ ਨਾਲ ਇਹ ਵੀ ਪੇਟੀ ਅਟੈਚ ਹੁੰਦੀ ਹੈ ਜੀ।
ਹਾਂਜੀ, ਆਹ ਜਿਹੜੀ ਪੇਟੀ ਵੀ ਭਾਜੀ ਆ ਜਾਂਦੀ, ਪਰ ਇਹਨਾਂ ਨੂੰ ਆਪਾਂ ਪਾਇਨੀਅਰ ਦੇ ਸਪੀਕਰ ਲਾ ਕੇ ਦੇਣੇ ਆ ਜੀ ਨਾਲ।
ਠੀਕ, ਆਂਡਾ ਸ਼ੇਪ ਵਾਲੇ ਇਹ ਆਹ ਪੇਟੀ ਦੇ ਵਿੱਚ ਜੀ।
ਹਾਂਜੀ, ਆਂਡਾ ਸ਼ੇਪ ਜੀ। ਹਾਂਜੀ, ਆਹ ਜਿਹੜੀ ਪੇਟੀ ਦੇ ਵਿੱਚ, ਇਹਦੇ ਵਿੱਚ ਤੁਸੀਂ ਰਾਊਂਡ ਸਪੀਕਰ ਵੀ ਲਵਾ ਸਕਦੇ ਜੇ ਗੋਲ ਇਦਾਂ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਂਡਾ ਸ਼ੇਪ ਵੀ ਲਵਾ ਸਕਦੇ ਜੇ, ਉਹ ਕਸਟਮਰ ਦੀ ਮਰਜ਼ੀ ਆ।
ਮਤਲਬ ਕਸਟਮਰ ਜਿਹੜਾ ਮਰਜ਼ੀ ਲਵਾ ਲਵੇ।
ਹਾਂਜੀ ਹਾਂਜੀ ਭਾਜੀ।
ਠੀਕ ਆ। ਇਹਦੇ ਵਿੱਚ ਮੰਨ ਲਓ ਜਿੱਦਾਂ ਹੁਣ ਉਰੇ ਫੋਟੋ ਲੱਗ ਜਾਣੀ ਆ ਜੀ, ਤਾਂ ਇਹਦੀ ਜਿੱਦਾਂ ਤੁਸੀਂ ਜੋ ਮਟੀਰੀਅਲ ਲਾਉਣੇ, ਕੋਈ ਗਾਰੰਟੀ ਵਾਰੰਟੀ ਕੀ ਦਿੰਦੇ ਹੋ ਜੀ?
ਹਾਂਜੀ ਭਾਜੀ, ਫੋਟੋ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ। 5 ਸਾਲਾਂ ਦੇ ਵਿੱਚ ਵੀ ਫੋਟੋ ਖਰਾਬ ਹੋ ਜਾਊ ਨਾ, ਆਪਾਂ ਚੇਂਜ ਕਰਕੇ ਦੇਵਾਂਗੇ ਜੀ।
ਜੀ ਜੀ। ਤੇ ਇਹਦੇ ਵਿੱਚ
ਹਾਂਜੀ, ਕੁਛ ਵੀ ਹੋ ਜਾਏ ਜੀ, ਫੋਟੋ ਨੂੰ ਭਾਜੀ ਲਿਆ ਕੇ ਪਾਣੀ ਦੇ ਵਿੱਚ ਸੁੱਟ ਦਿਓ ਜੀ, ਕੁਛ ਵੀ ਹੋਊਗਾ ਜ਼ਿੰਮੇਵਾਰੀ ਆਪਣੀ ਹੋਊਗੀ।
ਜੀ
ਬਬਲ ਪੈ ਜਾਣ, ਉਹਦੀ ਵੀ ਜ਼ਿੰਮੇਵਾਰੀ ਆਪਣੀ ਹੋਊਗੀ।
ਠੀਕ। ਇਹਦੇ ਵਿੱਚ ਡਿਜ਼ਾਈਨਿੰਗ ਤਾਂ ਬਹੁਤ ਹੋਣਗੇ ਤੁਹਾਡੇ ਕੋਲ, ਜਿੱਦਾਂ ਜਿੱਦਾਂ ਬੰਦਾ
ਹਾਂਜੀ ਭਾਜੀ। ਭਾਜੀ ਡਿਜ਼ਾਈਨਿੰਗ ਬਹੁਤ ਆ ਜੀ। ਹਾਂਜੀ, ਆਪਣੇ ਤਾਂ ਕੋਈ ਟਰੈਕਟਰਾਂ ਤੇ ਆਪਣੀ ਲੱਗੀ ਵੀ ਹੈਗੀ ਆ ਜੀ।
ਜੀ ਜੀ।
ਹਾਂਜੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਵੀਡੀਓ ਵੀ ਦੇ ਦਾਂਗੇ ਭਾਜੀ ਆਪਾਂ ਤੁਹਾਨੂੰ ਸਾਰੀਆਂ ਜੀ।
ਮਤਲਬ ਠੀਕ ਠੀਕ।
ਹਾਂਜੀ
ਤੇ ਜਿੱਦਾਂ ਮੰਨ ਲਓ ਡਿਜ਼ਾਈਨਿੰਗ ਆ, ਉਦਾਂ ਦੇ ਫਿਰ ਰੇਟ ਵੀ ਦਾ ਫਰਕ ਪੈਂਦਾ ਹੋਊ
ਹਾਂਜੀ, ਉਹ ਤੇ ਭਾਜੀ ਡਿਜ਼ਾਈਨਿੰਗ ਦੇ ਸਿਰ ਤੇ ਆ ਬਸ ਪੈਣਾ, ਜਿੰਨੀ ਮਿਹਨਤ ਆਉਣੀ ਆ ਜੀ।
ਜੀ।
ਹਾਂਜੀ, ਬਾਕੀ ਜਿੱਦਾਂ ਉਹਦੇ ਵਿੱਚ ਹੁਣ ਜਿੱਦਾਂ ਆੜੇ ਇਹਦੇ ਵਿੱਚ ਸਿੰਗਲ ਫੋਟੋ ਆ ਜੀ, ਡਬਲ ਫੋਟੋ ਵੀ ਆ ਜਾਂਦੀ ਆ ਜੀ, ਟ੍ਰਿਪਲ ਫੋਟੋ ਵੀ ਆ ਜਾਂਦੀ ਆ ਜੀ।
ਜਿੰਨਾ ਮਤਲਬ ਜੀ ਜੀ ਜੀ।
ਹਾਂਜੀ,
ਉਹ ਮਤਲਬ ਜਿੱਦਾਂ ਕਸਟਮਰ ਕਹੂਗਾ ਉੱਦਾਂ ਦਾ ਹੀ ਉਹ ਤਿਆਰ ਕਰਕੇ ਤੁਸੀਂ ਦੇ ਦੇਣਾ।
ਉਵੇਂ ਦੀ ਭਾਜੀ। ਹਾਂਜੀ, ਹੋ ਜੂਗੀ ਤਿਆਰੀ।
ਜਿਹੋ ਜਿਹਾ ਮਟੀਰੀਅਲ ਲਵਾਉਣਾ, ਜਿੰਨਾ ਕੁ ਤੁਸੀਂ ਇਹ 'ਤੇ ਮਤਲਬ ਸਮਾਨ ਲਵਾਉਣਾ, ਉਨਾ ਹੀ ਉਹਦਾ ਰੇਟ ਬਣਨਾ।
ਹਾਂਜੀ
ਇਹ ਨਹੀਂ ਵੀ ਆਪਾਂ ਜੀ ਇਹਦਾ ਆਹ ਰੇਟ ਤਾਂ ਸਾਰਿਆਂ ਦਾ ਉਹ ਰੇਟ ਹੋਊਗਾ ਜਾਂ ਸਾਰਿਆਂ ਦਾ ਵੱਧ ਹੋਊਗਾ। ਜਿਹੋ ਜਿਹੀ ਤੁਸੀਂ ਡਾਊਨ ਸੀਲਿੰਗ ਤਿਆਰ ਕਰਾਉਣੀ ਆ, ਉਹੋ ਜਿਹਾ ਉਹਦਾ ਰੇਟ ਹੋ ਜਾਣਾ ਜੀ।
ਹਾਂਜੀ ਭਾਜੀ,
ਠੀਕ ਆ। ਤੇ ਮਤਲਬ ਸਾਰੇ ਟਰੈਕਟਰਾਂ ਤੇ ਜਿਹੜਾ ਮਰਜ਼ੀ ਟਰੈਕਟਰ ਹੋਵੇ ਤੁਸੀਂ ਸਾਰਿਆਂ ਤੇ ਲਾਉਂਦੇ ਆ ਜੀ,
ਹਰੇਕ ਟਰੈਕਟਰ ਤੇ ਭਾਜੀ ਲੱਗ ਜਾਂਦੀ ਹੈ ਜੀ। ਹਾਂਜੀ ਹਾਂਜੀ ਭਾਜੀ।
ਜਿਹੜਾ ਮਰਜ਼ੀ ਟਰੈਕਟਰ ਆ ਜੀ।
ਜੀ ਭਾਜੀ, ਜਿਹੜਾ ਆਪਾਂ ਤੁਹਾਨੂੰ ਸਲੈਂਸਰ ਦਿਖਾਏ ਜੀ ਜਾਲੀ ਵਾਲੇ ਜੀ, ਉਹ ਵੀਰ ਉਹਨਾਂ ਦੇ ਲਾ ਕੇ ਵੇਖਿਆ ਜੀ ਆਪਾਂ।
ਜੀ ਜੀ। ਲਓ ਜੀ, ਹੁਣ ਫਿੱਟ ਕਰਿਆ
ਇਹਦੀ ਬਸ ਆਪਾਂ ਤੁਹਾਨੂੰ ਰੇਸ ਕਰਕੇ ਵੀ ਦਿਖਾਵਾਂਗੇ ਸਾਰਾ ਕੁਝ, ਐਨ ਸਾਇਲੈਂਟ ਟਰੈਕਟਰ ਆਊਗਾ ਜੀ।
ਜੀ।
ਆ ਜਾਓ ਜੀ।
ਮਾਰਿਓ ਰੇਸ ਇਹਦੀ।
ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਸਾਇਲੈਂਟ, ਜਿੰਨਾ ਕੰਪਨੀ ਵੱਲੋਂ ਆਉਂਦਾ ਓਨਾ ਇਹਦਾ ਆਵਾਜ਼ ਹੈ ਇਹਦੀ। ਨਹੀਂ ਜੇ ਆਪਾਂ ਖਾਲੀ ਪਾਈਪ ਪਾਉਂਦੇ ਆ, ਇਹਦੀ ਇੰਨੀ ਕੁ ਆਵਾਜ਼ ਹੋ ਜਾਂਦੀ ਆ ਤਾਂ ਤੁਹਾਡਾ Music System ਤਾਂ ਸੁਣਦਾ ਹੀ ਨਹੀਂ, ਟਰੈਕਟਰ ਦੀ ਆਵਾਜ਼ ਹੀ ਸੁਣਦੀ ਆ ਕਿ ਨਹੀਂ ਜੀ?
ਹਾਂਜੀ ਹਾਂਜੀ ਭਾਜੀ।
ਹੁਣ ਇਹਦੀ ਬਹੁਤ ਜ਼ਿਆਦਾ ਸਾਇਲੈਂਟ ਹੋ ਗਈ ਵੀ ਨਾਲੇ ਤਾਂ ਕਸਟਮਰ ਦਾ ਸ਼ੌਂਕ ਪੂਰਾ ਹੋ ਗਿਆ, ਨਾਲੇ ਟਰੈਕਟਰ ਸਾਇਲੈਂਟ ਰਹਿ ਗਿਆ।
ਹਾਂਜੀ ਭਾਜੀ। ਹਾਂਜੀ
ਦੋਨੇ ਚੀਜ਼ਾਂ ਕਸਟਮਰ ਦੀ ਡਿਮਾਂਡ ਪੂਰੀ ਹੋ ਗਈ। ਇਹਦੇ ਵੀ ਆਪਣੇ Music System ਲੱਗਿਆ ਹੋਇਆ ਜੀ?
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਇਹਦੇ ਤੇ ਆਪਣਾ Music System ਲੱਗਾ ਜੀ। ਬਾਕੀ ਤੁਸੀਂ Music System ਦੀ।
ਜਿਵੇਂ ਆ ਮਾਊਸ ਲਾਈਟ ਹੋ ਗਈ ਵਗੈਰਾ ਉੱਪਰ ਹਨਾ ਸਾਰਾ ਕੁਝ।
ਹਾਂਜੀ ਹਾਂਜੀ, ਉਹ ਸਾਰਾ ਭਾਜੀ ਆਪਾਂ ਹੀ ਕੀਤਾ ਜੀ ਇਹਨੂੰ।
ਠੀਕ ਠੀਕ, ਬਾਰ ਲਾਈਟ ਵਗੈਰਾ ਸਾਰੀ ਫਿਟਿੰਗ ਫੁਟਿੰਗ।
ਹਾਂਜੀ ਹਾਂਜੀ, ਇਹਨੂੰ ਭਾਜੀ 3 ਸਾਲ ਹੋ ਗਏ ਲੱਗੇ ਨੂੰ ਜੀ।
ਅੱਛਾ, ਇਹ ਤੋਂ 3 ਸਾਲ ਪੁਰਾਣਾ ਜੀ।
ਹਾਂਜੀ ਹਾਂਜੀ ਭਾਜੀ।
ਓਕੇ, ਇਹ ਤਾਂ ਐਂ ਲੱਗਦਾ ਜਿਵੇਂ 6 ਮਹੀਨੇ ਹੁੰਦੇ ਨੇ ਲੱਗੇ ਨੂੰ। ਕੋਈ ਇਹਦੇ ਤੇ ਇਹ ਨਹੀਂ ਵੀ ਹਾਂ ਕਿਤੋਂ ਖਰਾਬ ਹੋ ਗਿਆ, ਉਹ ਬਕਸਾ ਨਹੀਂ ਕੋਈ ਖਰਾਬ ਹੋਇਆ, ਸਾਰਾ ਓਕੇ ਦੀ ਰਿਪੋਰਟ ਪਿਆ। ਸਿੱਧੂ ਮੂਸੇ ਵਾਲਾ। ਠੀਕ ਹੈ ਜੀ, ਤੁਹਾਡੇ ਸਾਹਮਣੇ ਆਪਾਂ ਡੈਮੋ ਦਿਖਾਤੀ ਜੀ ਵੀ ਸਲਾਂਸਰ ਦੀ ਕੋਈ ਇਹ ਨਹੀਂ ਵੀ ਹਾਂ ਜੀ ਵੀਡੀਓ 'ਚ ਕੁਝ ਅਲੱਗ ਆ, ਕਿਉਂਕਿ ਆਪਾਂ ਰੀਅਲ ਦੇ ਵਿੱਚ ਸਲਾਂਸਰ ਟਰੈਕਟਰ ਤੇ ਫਿਟਿੰਗ ਕਰੀ ਆ ਤੇ ਉਹਦੀ ਜੋ ਆਵਾਜ਼ ਆ ਤੁਹਾਨੂੰ ਸੁਣਾਤੀ।
ਹਾਂਜੀ ਹਾਂਜੀ।
ਬਿਲਕੁਲ ਸਾਇਲੈਂਟ ਟਰੈਕਟਰ ਰਹਿ ਗਿਆ ਤੇ ਨਾਲੇ ਕਸਟਮਰ ਦਾ ਸ਼ੌਂਕ ਪੂਰਾ ਹੋ ਗਿਆ। ਫਾਰਮ ਟਰੈਕ 60 ਦੀ ਜੋ ਫਿਟਿੰਗ ਚੱਲ ਰਹੀ ਆ। ਤੇ ਵੀਰ ਜੀ, ਇਹਦੇ ਆਪਾਂ ਕੀ ਕੀ ਇਸ ਟਾਈਮ ਹੁਣ ਮੋਡੀਫਿਕੇਸ਼ਨ ਕਰ ਰਹੇ ਆ ਜੀ?
ਇਹਦੇ ਤੇ ਭਾਜੀ ਆਪਾਂ ਤਿੰਨਾਂ ਬੇਸਾਂ ਵਾਲਾ ਲਾਉਣਾ ਜੀ ਸਿਸਟਮ ਜੀ।
Music System ਜੀ, ਹਾਂਜੀ
ਹਾਂਜੀ, ਇਹਦੇ ਉੱਤੇ ਭਾਜੀ ਫਾਈਬਰ ਸ਼ੋਟ ਲਾਉਣੀ ਹੈ ਜੀ ਆਪਾਂ, ਜੋ ਲਾਈਟਿੰਗ ਲੂਟਿੰਗ ਦਾ ਸਾਰਾ ਕੰਮ ਕਰਨਾ ਜੀ।
ਜੀ ਜੀ।
ਹਾਂਜੀ ਹਾਂਜੀ।
ਤੇ
ਇਹਦਾ ਭਾਜੀ ਜਿਹੜਾ ਫਾਰਮ ਟਰੈਕ ਦਾ ਨਵਾਂ ਮਾਡਲ ਆਇਆ ਜੇ, ਵਰਲਡ ਮੈਕਸ ਜੀ।
ਜੀ ਜੀ
ਹਾਂਜੀ, ਉਹ ਭਾਜੀ ਆ ਭਾਜੀ ਉਹਨਾਂ ਦੀ ਏਜੰਸੀ ਆ, ਉਹਨਾਂ ਦੇ ਹੀ ਆਪਾਂ ਟਰੈਕਟਰ ਤੇ ਲਾਈ ਆ ਜੀ।
ਹਾਂਜੀ, ਓਕੇ।
ਉਹ ਤੁਹਾਨੂੰ ਆਪਾਂ ਵੀਡੀਓ ਵਿੱਚ ਚੈੱਕ ਕਰਵਾਉਂਦੇ ਆ ਜੀ। ਰਾਤ ਹੀ ਇਹਦੇ ਕੀਤਾ ਜੀ ਤਿਆਰ ਟਰੈਕਟਰ। ਆਹ ਵੇਖੋ ਭਾਜੀ, ਇਹਨਾਂ ਦੇ ਭਾਜੀ ਮਾਊਸ ਲਾਈਟਾਂ ਜੀ, Music System ਜੀ, ਇਹਦੀ ਤੁਹਾਨੂੰ ਆਪਾਂ ਵੀਡੀਓ ਸਾਰਾ ਕੁਝ ਦੇ ਦਾਂਗੇ ਜੀ।
ਉਹਤੇ ਕੀ ਕੀ ਅਸੈਸਰੀ ਲੱਗੀ ਹੋਈ ਹੈ ਜੀ? ਸਾਰਾ ਕੁਝ ਲਾਇਆ। ਓਕੇ, ਤੁਸੀਂ ਦੇਖ ਸਕਦੇ ਹੋ Music System ਵਗੈਰਾ ਸੀਗਾ ਜੀ, ਮਾਊਸ ਲਾਈਟ ਵਗੈਰਾ ਸਾਰਾ ਹੀ ਇਹਨਾਂ ਤੇ ਚੱਲ ਰਹੀ ਆ ਤੇ ਫਿਟਿੰਗ ਪੂਰੀ ਟੌਪ ਦੀ ਆ ਜੀ।
ਹਾਂਜੀ, ਉਹ ਤੁਸੀਂ ਨਾਲ ਲਾ ਲਿਓ।
ਤੇ ਬਾਕੀ ਆਪਾਂ ਵੀਡੀਓ ਵਿੱਚ ਐਡ ਕਰ ਦਾਂਗੇ ਟਰੈਕਟਰ ਦੀ। ਤੇ ਉਹ ਟਰੈਕਟਰ ਰਾਤ ਮੋਡੀਫਾਈ ਹੋਇਆ ਜੀ, ਤੇ ਉਹਦੇ ਤੁਸੀਂ ਚਾਹੇ ਫਾਈਬਰ ਹੁੱਟ ਲਵਾਉਣੀ ਆ, ਵਰਲਡ ਮੈਕਸ ਦੀ, ਫਾਰਮ ਟਰੈਕ ਦੀ, ਜਿਹੜਾ ਮਰਜ਼ੀ ਮਾਡਲ ਆ, ਸਾਰਿਆਂ ਦੀ ਨੰਬਰ 1 ਆ ਮਤਲਬ ਫਿਟਿੰਗ ਹੋਊਗੀ।
ਹੈਲੋ ਹੈਲੋ, ਮੈਂ ਭਾਜੀ ਬਿੱਲ ਬਣਾ ਦਿਓ ਜੀ ਇਹਦਾ ਜੀ।
ਠੀਕ ਆ ਜੀ। ਤੇ ਅਸੈਸਰੀ ਦੇ ਵਿੱਚ Music System ਆ ਗਿਆ, ਲਾਈਟਾਂ ਵਗੈਰਾ ਆ ਗਈਆਂ, ਸਾਰਾ ਇਹਨਾਂ ਕੋਲ ਅਵੇਲੇਬਲ ਆ।
ਹਾਂ ਹਾਂਜੀ, ਸਰਾਂ ਟਰੈਕਟਰ ਦੇ ਨਾਂ ਤੇ ਭਾਜੀ।
ਤੇ ਆਪਾਂ ਭਰਾ ਨੂੰ ਦੁਬਾਰੇ ਨੰਬਰ ਵਗੈਰਾ ਸਾਰਾ ਕੁਝ ਪੁੱਛਦੇ ਆ, ਲੋਕੇਸ਼ਨ ਦੁਬਾਰੇ ਇੱਕ ਵਾਰ ਹੋਰ।
ਹਾਂ ਹਾਂਜੀ ਹਾਂਜੀ ਭਾਜੀ, ਇੱਧਰ ਸੇਵ ਹੀ ਆਈ ਤੁਹਾਡੇ ਤੋਂ।
ਤੇ ਜਿਹੜੇ ਭਰਾ ਮਤਲਬ ਟਰੈਕਟਰ ਮੋਡੀਫਾਈ ਦੇ ਸ਼ੌਂਕੀ ਨੇ ਤਾਂ ਜਰੂਰ ਇੱਕ ਵਾਰ ਉਰੇ ਪਹੁੰਚਿਓ ਭਰਾ ਕੋਲ, ਇੱਕ ਵਾਰ ਇਹਨਾਂ ਦਾ ਕੰਮ ਦੇਖਿਓ, ਬਾਅਦ ਚ ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਹਾਂ ਵੀ ਰੀਅਲ ਦੇ ਵਿੱਚ ਕਿੰਨੀ ਕੁਆਲਿਟੀ ਆ।
ਸਰਾਂ ਸਰਾਂ ਟਰੈਕਟਰ, SRAN।
ਫਾਰਮ ਟਰੈਕ ਹੈ, ਫਾਰਮ ਟਰੈਕ ਇਹਦੀ ਵੀ ਫਾਈਬਰ ਹੁੱਡ ਫਿੱਟ ਕਰੀ ਹੋਈ ਆ ਤੇ ਇਹਦੇ ਫਾਈਬਰ ਲੱਗੀ ਆ, ਇਹਦੇ ਵੀ ਕਨੋਪੀ ਲੱਗ ਰਹੀ ਆ, Music System ਵੀ ਲੱਗਣਾ, ਸਾਰਾ ਕੁਝ ਲੱਗਣਾ।
ਤੇ ਇਹਦੀ ਫਿਟਿੰਗ ਤੁਹਾਨੂੰ ਦਿਖਾਉਂਦੇ ਆ, ਉਹਦੇ ਵਿੱਚ ਮਿੱਟੀ ਦੀ ਇਹਦੀ ਫਿਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਪਲੇਟਾਂ ਦੀ ਫਿਟਿੰਗ ਤੇ ਫਿਨਿਸ਼ਿੰਗ ਦੇਖੋ ਸਾਰੀ ਪ੍ਰੋਪਰ। ਉਧਰੋਂ ਪਲੇਟ ਆ ਕੇ ਉਰੇ ਆ ਕੇ ਮੁੱਕਦੀ ਹੈ। ਫਿਰ ਤੁਸੀਂ ਨਟ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਇਹਦੀ ਫਿਟਿੰਗ ਦੇ ਚੈੱਕ ਕਰ ਸਕਦੇ ਹੋ, ਪੂਰੀਆਂ ਨਿਊਮੈਟਿਕ ਕਰਨਾ ਪ੍ਰੋਪਰ ਪ੍ਰੋਫੈਸ਼ਨਲੀ ਨਾਲ ਤਰੀਕੇ ਨਾਲ ਕੰਮ ਕਰਦੇ ਨੇ ਭਰਾ ਹੋਣੀ। ਡਿਟੇਲ ਆਪਾਂ ਤੁਹਾਨੂੰ ਦੇਤੀ ਜੋ ਜੋ ਅਸੈਸਰੀ ਭਰਾ ਹੋਣੀ ਲਾ ਰਹੇ ਨੇ। ਵੀਰ ਜੀ, ਆਪਣਾ ਫੋਨ ਨੰਬਰ ਤੇ ਲੋਕੇਸ਼ਨ ਦੁਬਾਰੇ ਇੱਕ ਵਾਰ ਜ਼ਰੂਰ ਦੱਸ ਦਿਓ।
ਹਾਂਜੀ ਭਾਜੀ, ਮੇਰਾ ਨੰਬਰ ਹੈ 73556 94643।
ਜੀ ਜੀ ਜੀ
ਇੱਕ ਮੇਰੇ ਭਰਾ ਦਾ ਨੰਬਰ ਹੈ ਜੀ 78892 86296 ਜੀ।
ਜੀ। ਤੇ ਲੋਕੇਸ਼ਨ
ਹਾਂਜੀ ਭਾਜੀ, ਆਹ ਜਿਹੜਾ ਆਪਣਾ ਆਉਂਦਾ ਜਿਹੜਾ ਹਰੀਚੰਦ ਰੋਡ ਤੋਂ ਲੱਥਦਾ ਨਾ ਵਿੱਚ ਵਾਲਾ ਅੰਦਰਲਾ ਰੋਡ ਜੀ।
ਜੀ ਜੀ
ਹਾਂਜੀ, ਇਹ ਸਿੱਧੀ ਭਾਜੀ ਚਲੇ ਜਾਂਦੀ ਹੈ ਦਰਬਾਰ ਸਾਹਿਬ।
ਜੀ, ਦਰਬਾਰ ਸਾਹਿਬ ਜਾਂਦਾ ਜੀ।
ਹਾਂਜੀ ਹਾਂਜੀ, ਉੱਤੇ ਮੇਨ ਆਈ।
ਤੇ ਨਾਲ ਆਪਣੇ ਮੈਸੀ ਟਰੈਕਟਰ ਦੀ ਏਜੰਸੀ ਆ ਜੀ, ਤੇ ਉਰੇ ਭਰਾ ਫਾਰਮ ਟਰੈਕ ਦੀ ਵੀ ਏਜੰਸੀ ਨਾਲ ਆ ਜੀ।
ਹਾਂਜੀ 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 ਭਾਜੀ, ਇਹਦੇ ਨਾਲ ਹੀ ਭਾਜੀ ਉਹ ਫਾਰਮ ਟਰੈਕ ਦੀ ਏਜੰਸੀ ਹੈ ਜੀ। ਹਾਂਜੀ
ਉਰੇ ਭਰਾ ਆਉਣਾ ਦੀ ਸ਼ਾਪ ਆ ਜੀ। ਤੇ ਨੰਬਰ ਤੁਹਾਨੂੰ ਦੱਸ ਦਿੱਤੇ ਨੇ ਜੀ। ਤੇ ਦੁਬਾਰੇ ਇੱਕ ਵਾਰ ਤੁਸੀਂ ਇਹ ਕਾਰਡ ਆ ਜੀ, ਸਰਾਂ ਟਰੈਕਟਰ ਅਸੈਸਰੀ, ਠੀਕ ਆ ਜੀ।
ਹਾਂਜੀ
ਸਕਰੀਨਸ਼ਾਟ ਮਾਰ ਕੇ ਤੁਸੀਂ ਆਹ ਨੰਬਰ ਨੇ, ਕੋਈ ਵੀ ਤੁਹਾਨੂੰ ਮੋਡੀਫਿਕੇਸ਼ਨ ਦਾ ਸਮਾਨ ਚਾਹੀਦਾ ਤਾਂ ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਫੁੱਲ ਗਾਰੰਟੀ ਆ, ਜੋ ਆਪਾਂ ਵੀਡੀਓ 'ਚ ਕਹਿਣਾ ਰੀਅਲ 'ਚ ਉਦੋਂ ਵਾਧੇ ਤੁਹਾਨੂੰ ਮਿਲੂ, ਕੋਈ ਘੱਟ ਨਹੀਂ ਮਿਲਦਾ, ਇੰਨੀ ਆਪਣੀ ਗਾਰੰਟੀ ਆ। ਪੂਰੀ ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।
ਹਾਂਜੀ।
ਤੇ ਆਪਣੇ ਇਹਦੇ Music System ਦੀ ਆਪਾਂ ਇੰਸਟਾਗ੍ਰਾਮ ਤੇ ਰੀਲਾਂ ਪਾ ਦਾਂਗੇ ਜੀ, ਕੰਮ ਸਵੈਚ ਆਪਣਾ।
ਇੰਸਟਾਗ੍ਰਾਮ ਤੇ ਆਪਣਾ ਭਾਜੀ ਪੇਜ ਵੀ ਹੈਗਾ ਬਾਕੀ।
ਤੁਹਾਡਾ ਪੇਜ ਦੱਸ ਦਿਓ ਜੀ, ਮਤਲਬ ਇੰਸਟਾ ਦੇ ਉੱਤੇ
ਹਾਂਜੀ ਭਾਜੀ, ਸਰਾਂ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਜੀ, ਉਹਦੀ ਮੈਂ ਤੁਹਾਨੂੰ ਦਿਖਾਉਣਾ ਜੀ ਪੂਰਾ।
ਜੀ, ਉਹ ਤੇ ਜਾ ਕੇ ਤੁਸੀਂ ਰੀਲਾਂ ਤੇ ਚੈੱਕ ਕਰ ਸਕਦੇ ਹੋ, ਠੀਕ ਆ ਜੀ।
ਹਾਂਜੀ ਹਾਂਜੀ, ਆਹ ਭਾਜੀ ਆਪਣਾ ਜੇ।
ਤੇ ਭਰਾ ਉਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਚੱਲਦਾ ਜੀ।
ਹਾਂਜੀ
ਤੇ ਆਹ ਪੇਜ ਹੈ ਭਰਾ ਉਹਨਾਂ ਦਾ ਜੀ, ਸਰਾਂ ਟਰੈਕਟਰ ਦਾ, ਠੀਕ ਆ ਜੀ। ਇਹਦੇ ਆ ਕੇ ਤੁਸੀਂ ਸਰਚ ਕਰਕੇ ਰੀਲਾਂ ਚੈੱਕ ਕਰ ਸਕਦੇ ਹੋ।
ਹਾਂਜੀ
ਨਾਲ ਦੀ ਨਾਲ ਜੋ ਵੀ ਅਪਡੇਟ ਹੈ ਭਰਾ ਹੋਣੀ ਇਹਦੇ ਤੇ ਪਾਉਂਦੇ ਰਹਿੰਦੇ ਨੇ।
ਹਾਂਜੀ ਹਾਂਜੀ ਭਾਜੀ,
thank you so much Puri video ਦੇਖਣ ਲਈ, ਧੰਨਵਾਦ ਵੀਰ ਜੀ, ਨਾਲੇ ਤੁਹਾਡਾ ਜੀ।
ਓਕੇ ਭਾਜੀ, ਠੀਕ ਹੈ।
ਓਕੇ।